ਡਾਇਲਸਿਸ ਤਾਂ ਇੱਕ ਡੇਢ ਮਹੀਨਿਆਂ ਦੇ ਵਿੱਚ ਸਾਡੇ ਕੋਲ ਬੰਦ ਹੋ ਜਾਂਦੇ ਆ। ਡੇਢ ਸੌ ਤੱਕ ਖਾਲੀ ਪੇਟ ਅਗਰ ਤੁਹਾਡਾ ਸ਼ੂਗਰ ਲੈਵਲ ਰਹਿੰਦਾ ਹੈ ਤਾਂ ਤੁਹਾਨੂੰ ਮੈਡੀਸਨ ਨਹੀਂ ਖਾਣੀ ਚਾਹੀਦੀ। ਡਿਪਰੈਸ਼ਨ ਦਾ ਸਾਡੇ ਕੋਲ ਇਦਾਂ ਦੀ ਮੈਡੀਸਨ ਹੈ ਕਿ ਬੰਦਾ ਸੰਗਲ ਲਾ ਕੇ ਰੱਖਿਆ ਹੋਵੇ, ਇੰਨਾ ਪਾਗਲ ਹੋ ਜੇ, ਇੰਨਾ ਉਹਦੇ 'ਚ ਹੋ ਜੇ, ਉਹ ਵੀ ਸਾਡੇ ਮਹੀਨੇ ਦੇ ਵਿੱਚ ਵਿੱਚ ਕਵਰ ਹੋ ਜਾਂਦਾ। ਡਾਕਟਰਾਂ ਨੇ ਚਾਰ ਮਹੀਨੇ ਦੀ ਲਾਈਫ ਦੱਸਦੀ ਸੀ। ਅਰਨ ਕੁਮਾਰ ਗਰਗ ਪੰਦਰਾਂ ਦਿਨਾਂ ਦੇ ਵਿੱਚ ਉਹ ਬਹੁਤ ਰਿਕਵਰ ਹੋ ਗਿਆ। ਹੁਣ ਸਾਡੇ ਦਵਾਖਾਨੇ ਦਾ ਸਾਰਾ ਸੀਏ ਦਾ ਕੰਮ ਉਹ ਦੇਖਦਾ।
ਉਹ
ਹੁਣ ਉਹਦਾ ਫੋਨ ਆਇਆ ਸੀ ਮੈਨੂੰ।
ਮੈਂ ਇਹ ਸਿੱਧਾ ਪੁੱਛ ਰਿਹਾ ਕਿ ਸਿਰੋਸਿਸ ਸਟੇਜ ਦੇ ਅੰਦਰ ਤੁਸੀਂ ਲਿਵਰ ਠੀਕ ਕਰ ਸਕਦੇ ਹੋ?
ਹੁਣੀ ਹੁਣ ਇੱਕ ਪੇਸ਼ੈਂਟ ਅਸੀਂ ਠੀਕ ਕੀਤਾ, ਰਣਵੀਰ ਸਿੰਘ, ਉਹਨਾਂ ਨੂੰ ਗੱਡੀ ਦੇ ਵਿੱਚ ਪਾ ਕੇ ਲਿਆਂਦਾ ਸੀ ਤਾਂ ਦੋ ਬੰਦੇ ਨਾਲ ਲੈ ਕੇ ਆਏ ਸੀ, ਪਰ ਪੰਦਰਾਂ ਦਿਨਾਂ ਬਾਅਦ ਉਹ ਆਪ ਗੱਡੀ ਚਲਾ ਕੇ ਲੈ ਕੇ ਆਏ। ਤਿੰਨ ਮਹੀਨਿਆਂ ਦੇ ਵਿੱਚ ਉਹ ਪੂਰਾ ਸਹੀ ਹੋ ਗਿਆ ਸੀ, ਹੁਣ ਨਾਰਮਲ ਜ਼ਿੰਦਗੀ ਆਪਣੀ ਜੀ ਰਹੇ ਹੈ।
ਹੂੰ ਹੂੰ ਕਿਡਨੀ ਨੂੰ ਲੈ ਕੇ ਤੁਸੀਂ ਕਿੱਥੋਂ ਤੱਕ ਕਹਿ ਦਿੰਦੇ ਹੋ ਇੰਨੀ ਕਿਡਨੀ ਉਹ ਆ ਤੇ ਸਾਡੇ ਵੱਲੋਂ ਅਸੀਂ ਉਹਨੂੰ ਕਿਉਰ ਕਰਦਾ?
ਕਿਡਨੀ ਦੇਖੋ, ਪਹਿਲਾਂ ਹੀ ਪ੍ਰਮਾਤਮਾ ਨੇ ਸਾਨੂੰ ਜਿਹੜੇ ਦੋ ਗੁਰਦੇ ਦਿੱਤੇ ਹਨਾ, ਬੰਦਾ ਇੱਕ ਨਾਲ ਸਰਵਾਈਵ ਕਰ ਲੈਂਦਾ।
ਦੋ ਦਿੱਤੀਆਂ ਹਨ, ਪਰ ਲੋਕ ਵਿਚਾਰੇ ਡਾਇਲਿਸਿਸ ਕਰਾਉਂਦੇ ਰਹਿੰਦੇ ਆ। ਸਾਡੇ ਮੇਰੇ ਕਈ ਦੋਸਤ ਮੈਂ ਦੇਖਿਆ ਬੜੇ ਯੰਗ ਸੀਗੇ, ਚਲੇ ਗਏ।
ਜੀ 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 ਡਾਇਲਸਿਸ ਤਾਂ ਇੱਕ ਟੈਂਪਰੇਰੀ ਟਰੀਟਮੈਂਟ ਹੈ, ਤੁਹਾਡੇ ਪੇਟ 'ਚ ਪਾਣੀ ਭਰਦਾ, ਗੁਰਦੇ ਫਿਲਟਰ ਕਰਕੇ ਯੂਰਨ ਨੂੰ ਬਾਹਰ ਨਹੀਂ ਕੱਢਦੇ, ਉਹ ਡਾਇਲਸਿਸ ਕਰਕੇ ਬਸ ਉਹ ਪਾਣੀ ਹੈ ਜਿਹੜਾ ਬਾਹਰ ਕੱਢ ਦਿੰਦੇ ਆ। ਮੈਂ ਕੈਮਰੇ ਦੇ ਸਾਹਮਣੇ ਕਹਿ ਰਿਹਾ, ਪੇਸ਼ੈਂਟ ਸਾਡੇ ਕੋਲ ਆ ਜਾਵੇ, ਭਾਵੇਂ ਉਹਦੇ ਡਾਇਲਸਿਸ ਹੁੰਦੇ ਆ, ਦਵਾਈ ਤਾਂ ਵੱਧ ਤੋਂ ਵੱਧ ਕਈ ਵਾਰ ਛੇ ਮਹੀਨੇ ਵੀ ਚੱਲ ਸਕਦੀ ਹੈ, ਦੋ ਤੋਂ ਛੇ ਕੁ ਮਹੀਨੇ ਦਾ ਕੋਰਸ ਹੈ, ਜੇ ਘੱਟ ਪ੍ਰੋਬਲਮ ਹੈ ਤਾਂ ਜਲਦੀ ਠੀਕ ਹੋ ਜਾਂਦਾ, ਨਹੀਂ ਛੇ ਮਹੀਨੇ ਵੱਧ ਤੋਂ ਵੱਧ ਮੈਡੀਸਨ ਚੱਲਦੀ ਹੈ। ਤੁਸੀਂ ਨੈੱਟ ਤੇ ਸਰਚ ਕਰਕੇ ਦੇਖ ਲਓ, ਡਬਲਿਊ ਐਚ ਓ ਦੇ ਉੱਨੀ ਸੌ ਛਿਆਹਠ ਦੇ ਜਿਹੜੇ ਅੰਕੜੇ ਨੇ ਸ਼ੂਗਰ ਦੇ ਪ੍ਰਤੀ, ਉਹ ਹੋਰ ਨੇ।
ਹੂੰ ਹੂੰ
ਅੱਜ ਤਾਂ ਸੌ ਤੋਂ ਥੱਲੇ ਹੀ ਸ਼ੂਗਰ ਡਿਕਲੇਅਰ ਕਰਤੀ ਇਹਨਾਂ ਨੇ ਮੈਡੀਸਨ ਵੇਚਣ ਦੇ ਮਾਰੇ, ਕਿਉਂਕਿ ਇਸ ਇੰਡਸਟਰੀ ਨੂੰ ਉਭਾਰਨ ਦੇ ਲਈ ਬਹੁਤ ਇਦਾਂ ਦੀਆਂ ਚਾਲਾਂ ਮਨੁੱਖੀ ਸਿਹਤ ਨਾਲ ਚੱਲਣਗੇ ਹੀ ਚੱਲਣ।
ਕਿਉਂਕਿ ਵੇਚਣ ਦੇ ਲਈ ਸਾਰਾ ਸਿਸਟਮ, ਕਿਉਂਕਿ ਇੰਡਸਟਰੀ ਬਣ ਗਈ, ਇੰਡਸਟਰੀ ਬਣ ਗਈ ਉਹ। ਜੇ ਬਿਮਾਰ ਹੋਊ ਤਾਂ ਹਸਪੀਟਲ ਚੱਲਣਗੇ, ਜੇ ਕੋਈ ਬਿਮਾਰ ਹੀ ਨਹੀਂ ਹੋਊ ਹਸਪੀਟਲ ਬੰਦ ਹੋ ਜਾਣਗੇ।
ਜੀ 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 ਤੁਸੀਂ ਡਾਕਟਰ ਕੋਲ ਗਏ, ਡਾਕਟਰ ਨੇ ਚੈੱਕ ਕੀਤਾ ਕਿ ਤੁਹਾਡਾ ਸ਼ੂਗਰ ਲੈਵਲ ਵਧਿਆ ਹੈ, ਤੁਹਾਨੂੰ ਇੱਕ ਟੈਬਲੇਟ ਜਾਂ ਇਨਸੂਲਿਨ ਤੇ ਲਾਤਾ, ਤੁਸੀਂ ਕਦੇ ਧਿਆਨ ਹੀ ਨਹੀਂ ਦਿੱਤਾ ਕਿ ਮੇਰਾ ਵਧਿਆ ਕਿਉਂ, ਉਹਨੇ ਗੋਲੀ ਲਾਤੀ, ਤੁਸੀਂ ਗੋਲੀ ਖਾਈ ਗਏ। ਸਾਡੇ ਕੋਲ ਜਦੋਂ ਸ਼ੂਗਰ ਦਾ ਪੇਸ਼ੈਂਟ ਆਉਂਦਾ ਤਾਂ ਅਸੀਂ ਉਹਨੂੰ ਸ਼ੂਗਰ ਦੀ ਦਵਾਈ ਨਹੀਂ ਪਹਿਲੀ ਚੱਕ ਕੇ ਦਿੰਦੇ, ਅਸੀਂ ਉਹਦੀ ਨਬਜ਼ ਦੇਖਦੇ ਹਾਂ, ਉਹਦੀ ਨਬਜ਼ ਤੋਂ ਪਤਾ ਲੱਗ ਜਾਂਦਾ ਕਿ ਇਹਦੇ 'ਚ ਗਰਮੀ ਹੈ, ਅਸੀਂ ਉਹਨੂੰ ਲੀਵਰ ਦੀ ਦਵਾਈ ਦਿੰਦੇ ਹਾਂ, ਸ਼ੂਗਰ ਦੀ ਦਿੰਦੇ ਵੀ ਨਹੀਂ। ਲੋਕਾਂ ਦੀ ਪੰਜ ਸੌ ਤੋਂ ਪੰਦਰਾਂ ਦਿਨਾਂ ਦੇ ਵਿੱਚ ਅੱਸੀ, ਸੌ, ਇੱਕ ਸੌ ਵੀਹ, ਡੇਢ ਸੌ ਤੇ ਆ ਜਾਂਦੀ।
ਔਟਿਜ਼ਮ ਦੀ ਬਹੁਤ ਚਰਚਾ ਹੁੰਦੀ ਹੈ ਅੱਜ ਕੱਲ੍ਹ, ਬੱਚਿਆਂ ਨੂੰ ਔਟਿਜ਼ਮ ਬਹੁਤ ਹੋ ਰਿਹਾ।
ਔਟਿਜ਼ਮ ਦੇ ਅਸੀਂ ਹਾਂ ਕਈ ਬੱਚੇ ਅਸੀਂ ਠੀਕ ਕਰੇ।
ਔਟਿਜ਼ਮ ਦਾ ਹੈ ਤੁਹਾਡੇ ਕੋਲ ਇਲਾਜ ਕੋਈ?
ਔਟਿਜ਼ਮ ਦੇ ਵਿੱਚ ਕੀ ਹੁੰਦਾ ਹੈ ਕਿ ਤੁਸੀਂ ਬੰਦੇ ਨੂੰ ਜਿੰਨਾ ਮਰਜ਼ੀ ਬੁਲਾਈ ਜਾਓ, ਬੱਚਿਆਂ 'ਚ ਜ਼ਿਆਦਾ ਹੁੰਦਾ ਹੈ ਔਟਿਜ਼ਮ।
ਕੀਤਾ ਕਦੇ ਔਟਿਜ਼ਮ ਤੇ ਕੰਮ ਕੀਤਾ ਤੁਸੀਂ?
ਹੁਣੀ ਕਰ ਰਹੇ ਹਾਂ ਜੀ, ਆਸਟ੍ਰੇਲੀਆ ਤੋਂ ਆਈ ਹੋਈ ਹੈ ਲੇਡੀਜ਼, ਉਹਦੀ ਵੀਡੀਓ ਮੇਰੇ ਫੋਨ ਦੇ ਵਿੱਚ ਹੈ। ਉਹਨੂੰ ਆਪਣੇ ਆਪ ਨੂੰ ਵੀ ਉਹਦੀ ਬਾਈਲ ਡਕਟ ਦੇ ਵਿੱਚ ਪ੍ਰੋਬਲਮ ਸੀਗੀ, ਲੀਵਰ ਦੀ ਪ੍ਰੋਬਲਮ ਸੀ, ਉਹਦੇ ਬੱਚੇ ਨੂੰ ਔਟਿਜ਼ਮ ਸੀ। ਉੱਥੇ ਵੀ ਬੜਾ ਇਲਾਜ ਕਰਾ ਲਿਆ ਆਸਟ੍ਰੇਲੀਆ ਤੋਂ, ਹੁਣ ਇੱਥੇ ਰਹਿ ਕੇ ਇਲਾਜ ਕਰਾ ਰਹੀ ਹੈ, ਉਹਦਾ ਬੱਚਾ ਪੰਜਾਹ ਪਰਸੈਂਟ ਦੇ ਕਰੀਬ ਠੀਕ ਹੋ ਗਿਆ।
ਹੂੰ ਹੂੰ
ਐਲੋਪੈਥੀ ਨੇ ਹੋਈ ਕਿਉਂ ਹੈ ਇਹ ਨਹੀਂ ਲੱਭਣਾ। ਐਲੋਪੈਥੀ ਨੇ ਤੁਹਾਡਾ ਸ਼ੂਗਰ ਲੈਵਲ ਵਧਿਆ, ਇਨਸੂਲਿਨ ਬਾਹਰੋਂ ਦੇਤੀ।
ਹੂੰ
ਅਸੀਂ ਲੱਭਣਾ ਕਿ ਹੋਈ ਕਿਉਂ ਹੈ। ਉਹ ਕਿਉਰ ਨਹੀਂ ਕਰਦੇ ਬਿਮਾਰੀ ਨੂੰ, ਬਸ ਉੱਥੇ ਇੱਕ ਟਿਕਾ ਰੱਖਦੇ ਆ ਕਿ ਸਾਰੀ ਜ਼ਿੰਦਗੀ ਤੁਸੀਂ ਦਵਾਈਆਂ ਲਈ ਜਾਓ। ਪਰ ਜਿਹੜਾ ਆਯੁਰਵੇਦ ਹੈ, ਆਯੁਰਵੇਦ ਪੂਰੇ ਜੜ ਤੋਂ ਬਿਮਾਰੀ ਨੂੰ ਬਿਮਾਰੀ ਨੂੰ ਖਤਮ ਕਰਦਾ।
ਇਹ ਫੁੱਲੀ ਕਿਉਰ ਕਰਦਾ।
ਆਯੁਰਵੇਦ ਤਾਂ ਪਹਿਲਾਂ ਲੱਭਦਾ ਹੀ ਇਹ ਹੈ ਕਿ ਬਿਮਾਰੀ ਹੋਈ ਕਿਉਂ ਹੈ।
Pro Punjab Tv ਤੇ ਤੁਹਾਡਾ ਸਵਾਗਤ ਹੈ, ਮੈਂ ਹਾਂ Yadwinder Singh. ਸਿਹਤਮੰਦ ਹੋਣ ਨੂੰ ਬਿਮਾਰੀ ਦੇ ਨਾਲ ਕੰਪੇਅਰ ਕੀਤਾ ਜਾਂਦਾ, ਯਾਨੀ ਜਦੋਂ ਕੋਈ ਕਿਹਾ ਜਾਂਦਾ ਇਹ ਸਿਹਤਮੰਦ ਆ ਤਾਂ ਇਹ ਬਿਮਾਰ ਨਹੀਂ ਹੈ, ਪਰ ਸਿਹਤਮੰਦ ਹੋਣ ਦਾ ਮਤਲਬ ਕੁਝ ਹੋਰ ਹੁੰਦਾ ਸੀ। ਪਰ ਐਲੋਪੈਥੀ ਦੇ ਦੌਰ 'ਚ ਬਹੁਤ ਵੱਡੀ ਇੰਡਸਟਰੀ ਬਣ ਚੁੱਕੀ ਹੈ ਜਦੋਂ ਫਾਰਮਾ, ਉਹਦੇ ਦੌਰ 'ਚ ਬੰਦੇ ਹਸਪਤਾਲਾਂ ਦੇ ਹੀ ਗੇੜੇ ਕੱਢਦੇ ਰਹਿਣ, ਬਹੁਤ ਸਾਰੀਆਂ ਕਹਾਣੀਆਂ ਬਣਾਈਆਂ ਜਾਂਦੀਆਂ ਨੇ। ਪਰ ਭਾਰਤ ਕੋਲੇ ਸਦੀਆਂ ਪੁਰਾਣੀਆਂ ਪੈਥੀਆਂ ਨੇ, ਜਿਹ 'ਚ ਨੈਚੁਰੋਪੈਥੀ ਦਾ ਜ਼ਿਕਰ ਹੁੰਦਾ, ਆਯੁਰਵੇਦ ਦਾ ਜ਼ਿਕਰ ਹੁੰਦਾ ਹੈ, ਹੋਰ ਵੀ ਬਹੁਤ ਸਾਰੀਆਂ ਪੈਥੀਆਂ ਨੇ ਜਿਹੜੀਆਂ ਬੰਦੇ ਨੂੰ ਹੀਲ ਕਰਦੀਆਂ ਰਹੀਆਂ ਨੇ, ਨਾ ਕਿ ਕ੍ਰੋਨਿਕ ਡਿਜ਼ੀਜ਼ ਬਣਾਉਂਦੀਆਂ ਰਹਿੰਦੀਆਂ ਨੇ। ਬਹੁਤ ਸਾਰੀਆਂ ਦਵਾਈਆਂ ਬਾਰੇ ਅੱਜ ਕੱਲ੍ਹ ਕਿਹਾ ਜਾਂਦਾ ਉਹ ਲੈ ਲਓ, ਤੁਹਾਡੀ ਸਿਹਤ ਦੇ ਅੰਦਰ ਕ੍ਰੋਨਿਕ ਡਿਜ਼ੀਜ਼ ਬਣ ਜਾਏਗਾ, ਯਾਨੀ ਕੋਈ ਪੱਕੀ ਬਿਮਾਰੀ ਬਣ ਜਾਏਗੀ ਜਿਹੜੀ ਦੱਬੀ ਜਾਏਗੀ ਇੱਕ ਵਾਰ, ਪਰ ਬਾਅਦ ਚੋਂ ਫੁੱਟੇਗੀ। ਇਸੇ ਮਸਲੇ ਤੇ ਗੱਲਬਾਤ ਕਰਨ ਲਈ ਹੈਲਥ ਕੀ ਹੁੰਦੀ ਹੈ, ਸਿਹਤ ਕੀ ਹੁੰਦੀ ਹੈ, ਸਿਹਤ ਨੂੰ ਕਿਵੇਂ ਠੀਕ ਰੱਖਿਆ ਜਾਵੇ, ਬਿਮਾਰੀਆਂ ਤੋਂ ਕਿਵੇਂ ਬਚਿਆ ਜਾਵੇ, ਆ ਸਾਡੇ ਨਾਲ ਦੁੱਖ ਨਿਵਾਰਨ ਦੇ ਸੰਚਾਲਕ HarjeetMavi ਨੇ ਗੱਲਬਾਤ ਕਰਦੇ ਉਹਨਾਂ ਨਾਲ। ਸਵਾਗਤ ਹੈ ਜੀ ਤੁਹਾਡਾ pro Punjab
Thank you sir Yadvinder ji, ਸਭ ਤੋਂ ਬੜਾ ਧੰਨਵਾਦ ਤੁਸੀਂ ਆਪਣੇ ਸਟੂਡੀਓ 'ਚ ਬੁਲਾ ਕੇ ਮੈਨੂੰ ਮੌਕਾ ਦਿੱਤਾ ਗੱਲ ਕਰਨ ਦਾ, ਬੜਾ ਧੰਨਵਾਦ
ਜੀ। ਜੀ ਸਭ ਤੋਂ ਪਹਿਲਾ ਮਸਲਾ ਇਹੀ ਆਪਾਂ ਆਯੁਰਵੇਦ ਬਾਰੇ ਡਿਸਕਸ, ਕਿਉਂਕਿ ਆਯੁਰਵੇਦ ਬਾਰੇ ਵੀ ਇੱਕ ਤਾਂ ਮੈਂ ਦੇਖ ਰਿਹਾਗਾ ਕਿ ਇਹ ਦੌਰ ਜਿਹੜਾ ਲੋਕ ਮੁੜ ਰਹੇ ਨੇ ਬਹੁਤ ਸਾਰੀਆਂ ਚੀਜ਼ਾਂ ਵੱਲ, ਲੋਕਾਂ ਨੂੰ ਲੱਗਦਾਗਾ ਕਿ ਯਾਰ ਅਸਲ ਕਹਾਣੀ ਕਿੱਥੇ ਹੈਗੀ, ਹਨਾ।
ਜੀ। ਜੀ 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 ਕਿੱਥੇ ਹੈ? ਜੀ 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 ਅੱਕੇ ਪਏ ਨੇ ਜੀ।
ਐਲੋਪੈਥੀ ਤੋਂ ਲੋਕ ਅੱਕੇ ਪਏ ਨੇਗੇ, ਲੋਕਾਂ ਨੂੰ ਲੱਗਦਾਗਾ ਕਿ ਐਲੋਪੈਥੀ ਖਾਈ ਤਾਂ ਜਾਂਦੇ ਆ, ਸ਼ੂਗਰ ਦੀ ਲਈ ਚਲੋ, ਜਦੋਂ ਛੱਡਤੀ ਫਿਰ ਦੁਬਾਰਾ ਉਨਾ ਹੀ ਹੋ ਜਾਂਦਾ, ਹਨਾ।
ਬਿਲਕੁਲ ਬਿਲਕੁਲ ਬਿਲ ਬਿਲਕੁਲ ਬਿਲਕੁਲ ਬਿਲਕੁਲ
ਪਰ ਲੋਕ ਉਹਨਾਂ ਚੀਜ਼ਾਂ ਵੱਲ ਮੁੜ ਰਹੇ ਨੇ ਜਿੱਥੋਂ ਪੱਕੀਆਂ ਜੜ ਚੋਂ ਇਲਾਜ ਹੋਵੇ ਚੀਜ਼ਾਂ ਦਾ, ਹਨਾ।
ਜੀ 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 ਜੀ
ਤੇ ਮੈਂ ਇਹ ਸਮਝਣਾ ਚਾਹੁੰਦਾ ਉਹਦੇ, ਪਰ ਉਹਦੇ 'ਚ ਵੀ ਦੂਜੇ ਪਾਸੇ ਹੋ ਕੇ ਆਯੁਰਵੇਦ ਦੇ ਨਾਂ ਤੇ ਬਹੁਤ ਸਾਰੀਆਂ ਦੁਕਾਨਦਾਰੀਆਂ ਖੁੱਲ੍ਹ ਗਈਆਂ।
ਜੀ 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 ਜੀ। ਤੁਸੀਂ ਇੱਕ ਸ਼ਬਦ ਯੂਜ਼ ਕੀਤਾ ਹੈ ਕ੍ਰੋਨਿਕ ਡਿਜ਼ੀਜ਼। ਪੰਜਾਬੀ ਦੇ ਵਿੱਚ ਅਗਰ ਆਪਾਂ ਇਹਨੂੰ ਕਿਹਾ ਜਾਵੇ ਦੀਰਘ ਰੋਗ ਕਹਿੰਦੇ ਆ।
ਹੂੰ
ਸੋ ਹਿੰਦੁਸਤਾਨ ਇੱਕ ਇੱਦਾਂ ਦੀ ਕੰਟਰੀ ਹੈ ਪੂਰੇ ਵਰਲਡ ਦੇ ਵਿੱਚ ਜਿਹਦੇ ਕੋਲ ਅੱਜ ਤੋਂ ਪੰਜ ਹਜ਼ਾਰ ਸਾਲ ਪਹਿਲਾਂ ਜਦੋਂ ਕੋਈ ਟੈਕਨੋਲੋਜੀ ਨਹੀਂ ਸੀ, ਕੋਈ ਲੈਬਾਂ ਨਹੀਂ ਸੀ, ਕੋਈ ਟੈਸਟਿੰਗ ਲਈ ਸਿਸਟਮ ਨਹੀਂ ਸੀ, ਪੰਜ ਹਜ਼ਾਰ ਸਾਲ ਪਹਿਲਾਂ ਇਹ ਕ੍ਰੋਨਿਕ ਡਿਜ਼ੀਜ਼ ਜਿਹੜੀਆਂ ਲਾ ਇਲਾਜ ਦੱਸੀਆਂ ਜਾਂਦੀਆਂ, ਦੀਰਘ ਰੋਗ ਦੱਸੇ ਜਾਂਦੇ ਆ, ਇਹਨਾਂ ਦਾ ਇਲਾਜ ਕਰਨ ਦੀ ਸਮਰੱਥਾ ਸੀ, ਪਰ ਇਹਨੂੰ ਸੰਭਾਲਿਆ ਨਹੀਂ ਗਿਆ ਸਾਡੀਆਂ ਸਰਕਾਰਾਂ ਵੱਲੋਂ ਕਹਿ ਲਓ, ਜਾਂ ਇੱਕ ਪੱਖ ਹੀ ਇੰਨਾ ਭਾਰੂ ਹੋ ਗਿਆ, ਇੱਕ ਇੰਡਸਟਰੀ ਇੰਨੀ ਭਾਰੂ ਹੋ ਗਈ ਕਿ ਇਹਨੂੰ ਦਬਾ ਦਿੱਤਾ ਗਿਆ।
ਸਾਜ਼ਿਸ਼ ਤਹਿਤ ਬਰਬਾਦ ਕੀਤਾ ਗਿਆ। ਕੁਝ ਲੋਕ ਤਾਂ ਇਹ ਕਹਿੰਦੇ ਨੇ ਕਿ ਜੇ ਦੂਜੀ ਦੂਜੀ ਚੀਜ਼ ਤਾਂ ਹੀ ਆਊ ਜੇ ਪਹਿਲੀ ਨੂੰ ਖਤਮ ਕਰੋਗੇ।
ਜੀ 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 ਇੱਥੇ ਤੱਕ ਕਿ ਜੀ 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 ਪਲਾਸਟਿਕ ਸਰਜਰੀ ਦਾ ਜਿਹੜਾ ਕਨਸੈਪਟ ਹੈ, ਰਿਸ਼ੀ ਸੁਸ਼ਰੁਤ ਜੀ ਹੋਏ ਹੈ, ਉਹਨਾਂ ਨੇ ਹੀ ਇਹ ਲਿਆਂਦਾ ਸੀਗਾ। ਉਸ ਟਾਈਮ ਦੇ ਵਿੱਚ ਜਦੋਂ ਜੰਗਾਂ ਹੁੰਦੀਆਂ ਸੀ, ਲੜਾਈਆਂ ਹੁੰਦੀਆਂ ਸੀ, ਕਿਸੇ ਦਾ ਕੋਈ ਅੰਗ ਕੱਟ ਜਾਂਦਾ ਸੀ, ਕੋਈ ਨੱਕ ਕੱਟ ਜਾਂਦਾ ਸੀ, ਕੋਈ ਬੁੱਲ ਕੱਟ ਜਾਂਦਾ ਸੀ, ਤਾਂ ਉਸ ਟਾਈਮ ਦੇ ਵਿੱਚ ਸਰਜਰੀ ਜਿਹੜੀ ਆਯੁਰਵੇਦ ਦੇ ਵਿੱਚ ਸ਼ੁਰੂਆਤ ਕੀਤੀ ਹੈ ਤਾਂ ਰਿਸ਼ੀ ਸੁਸ਼ਰੁਤ ਜੀ ਨੇ ਕੀਤੀ ਹੈ, ਜਿਹ ਤੋਂ ਸੇਧ ਲੈ ਕੇ ਸਾਇੰਸ ਦੇ ਵਿੱਚ, ਐਲੋਪੈਥੀ ਦੇ ਵਿੱਚ ਸਰਜਰੀ ਦਾ ਕਨਸੈਪਟ ਜਿਹੜਾ ਹੈ ਜਾਂ ਪਲਾਸਟਿਕ ਸਰਜਰੀ ਦਾ ਹੁਣ ਆ ਗਿਆ, ਇਹ ਉੱਥੋਂ ਤੋਂ ਪੈਦਾ ਹੋਇਆ ਹੋਇਆ ਹੈ।
ਹੂੰ ਹੂੰ
ਸੋ ਹੁਣ ਮੋਦੀ ਸਰਕਾਰ ਨੇ ਹੰਬਲਾ ਮਾਰਿਆ, ਪਹਿਲ ਕੀਤੀ ਹੈ। ਪਹਿਲੇ ਇਦਾਂ ਦੇ ਪ੍ਰਾਈਮ ਮਿਨਿਸਟਰ ਹੋਏ ਆ ਜਿਨ੍ਹਾਂ ਨੇ ਆਯੁਰਵੇਦ ਨੂੰ ਤੇ ਆਯੁਸ਼ ਮੰਤਰਾਲਾ ਡਿਵੈਲਪ ਕਰਕੇ ਪੂਰੇ ਵਰਲਡ ਦੇ ਵਿੱਚ ਇੱਕ ਯੋਗਾ ਦੇ ਥਰੂ ਗੱਲ ਚਲਾਈ ਹੈ ਤੇ ਹੁਣ ਇੱਕ ਮੰਤਰਾਲਾ ਡਿਵੈਲਪ ਹੋਇਆ। ਤੇ ਇੱਥੋਂ ਤੱਕ ਕਿ ਕੀਨੀਆ ਦਾ ਪ੍ਰਧਾਨ ਮੰਤਰੀ, ਸ਼ਾਇਦ ਰਾਸ਼ਟਰਪਤੀ, ਮੈਂ ਨਾ ਭੁੱਲਾਂ, ਉਹਦੀ ਇੱਕ ਬੇਟੀ ਸੀ, ਉਹਦੀ ਅੱਖਾਂ ਦੀ ਨਿਗਾਹ ਚਲੇ ਗਈ ਸੀ। ਪੂਰੇ ਵਰਲਡ ਦੇ ਵਿੱਚ ਰਾਸ਼ਟਰਪਤੀ ਦੀ ਕਿੰਨੀ ਦੇਖੋ ਪਹੁੰਚ ਹੁੰਦੀ ਹੈ, ਉਹਦਾ ਇਲਾਜ ਨਹੀਂ ਹੋ ਸਕਿਆ। ਉਹਨੂੰ ਅਗਰ ਸਫਲਤਾ ਮਿਲੀ, ਇੰਡੀਆ ਦੇ ਵਿੱਚ ਮਿਲੀ, ਉਹ ਵੀ ਆਯੁਰਵੇਦ ਦੇ ਵਿੱਚ। ਆਯੁਰਵੇਦ ਇੱਕ ਐਡਾ ਵੱਡਾ ਖਜ਼ਾਨਾ ਸਾਡੇ ਕੋਲ ਹੈ, ਅਗਰ ਇਹਨੂੰ ਸੰਭਾਲਿਆ ਜਾਵੇ।
ਹੂੰ ਹੂੰ ਪਰ ਆਯੁਰਵੇਦ ਦੇ ਨਾਂ ਦੇ ਉੱਤੇ ਵੀ ਬਹੁਤ ਸਾਰਾ ਕੁਝ ਹੈ ਹੁੰਦਾ ਜੋ ਆਯੁਰਵੇਦ ਨਹੀਂ ਹੈਗਾ।
ਜੀ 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 ਸਰ, ਅਸਲ ਆਯੁਰਵੇਦ ਨਾ ਤੇ ਯੂਨੀਵਰਸਿਟੀਆਂ 'ਚ ਪੜ੍ਹਾਇਆ ਜਾਂਦਾ ਹੈ, ਨਾ ਕਿਤੇ ਹੋਰ ਮਿਲਦਾ ਹੈ। ਇਹ ਤਾਂ ਇੱਕ ਸਾਡੇ ਰਿਸ਼ੀ ਮੁਨੀ ਜਿਹੜੇ ਜੰਗਲਾਂ ਦੇ ਵਿੱਚ ਪਹਿਲੇ ਸਮਿਆਂ ਦੇ ਵਿੱਚ ਰਹਿ ਕੇ ਉਹਨਾਂ ਨੇ ਖੋਜਾਂ ਕੀਤੀਆਂ, ਕਿਹੜੇ ਬੂਟੀਆਂ ਜੜੀਆਂ ਬੂਟੀਆਂ ਲੱਭ ਕੇ ਅੱਜ ਗ੍ਰੰਥ ਸੰਭਾਲੇ ਪਏ ਹੈ। ਹੁਣ ਜਿਹੜੇ ਸਾਡੇ ਵੈਦ ਜੀ ਨੇ ਜਿਹੜੇ ਦਵਾਈਆਂ ਤਿਆਰ ਕਰਦੇ ਆ, ਜਿਨ੍ਹਾਂ ਤੋਂ ਅਸੀਂ ਸਿੱਖ ਰਹੇ ਹਾਂ, ਬਹੁਤ ਸਾਲਾਂ ਤੋਂ ਲੱਗੇ ਹੋਏ ਹਾਂ, ਤੇ ਉਹਨਾਂ ਨੂੰ ਵੀ ਇੱਕ ਮਸਤਾਨਾ ਜੋਗੀ ਸੀਗਾ ਜਿਹੜਾ ਬਹੁਤ ਸਾਰਾ ਦਵਾਈਆਂ ਬਾਰੇ ਜਾਣਦਾ ਸੀ, ਕੋਈ ਉਹਨੂੰ ਆਪਣੇ ਘਰ ਦੀ ਪਰਵਾਹ ਨਹੀਂ ਸੀ, ਕੋਈ ਕਾਸੇ ਦੀ ਨਹੀਂ ਸੀ, ਉਹ ਉਹਨਾਂ ਨੂੰ ਇਹ ਗੁਰ ਦੱਸ ਗਿਆ। ਕਿਤੇ ਤੋਂ ਵੀ ਇਹ ਮੈਡੀਸਨ ਦਵਾਈਆਂ ਜਿਹੜੀਆਂ ਆ ਸਾਡੇ ਕੋਲ ਹੁਣ ਦੇਖੋ ਜਿਹੜੇ ਪੇਸ਼ੈਂਟ ਆਉਂਦੇ ਆ, ਤਕਰੀਬਨ ਲੋਕਾਂ ਦੇ ਵਿੱਚ ਕਈ ਵਿੱਥ ਬਣ ਗਈ, ਜਿਹੜਾ ਸਾਡਾ ਸਮਾਜ ਪੜ੍ਹ ਲਿਖ ਗਿਆ ਉਹ ਐਲੋਪੈਥੀ ਵੱਲ ਨੂੰ ਜਾ ਰਿਹਾ ਹੈ। ਉਹ ਕਹਿੰਦਾ ਵੀ ਜੇ ਆਹ ਜੜੀਆਂ ਬੂਟੀਆਂ ਕੀ ਕਰਨਗੀਆਂ ਮੈਨੂੰ, ਵੀ ਇਹ ਇਹਦੇ ਨਾਲ ਤਾਂ ਇਲਾਜ ਹੀ ਨਹੀਂ ਹੋ ਸਕਦਾ, ਮੈਨੂੰ ਤਾਂ ਕੈਂਸਰ ਹੈ, ਮੇਰੇ ਤਾਂ ਡਾਕਟਰਾਂ ਨੇ ਦੱਸਤਾ, ਵੱਡੇ ਤੋਂ ਵੱਡੇ ਡਾਕਟਰ ਨੇ ਦੱਸਤਾ ਵੀ ਇਹ ਤਾਂ ਲੀਵਰ ਟਰਾਂਸਪਲਾਂਟ ਹੋਊਗਾ, ਪੰਜਾਹ ਲੱਖ ਲੱਗੂਗਾ, ਇਹਦਾ ਤਾਂ ਕੋਈ ਇਲਾਜ ਹੀ ਨਹੀਂ। ਪਰ ਫਿਰ ਵੀ ਕੁਝ ਸਿਆਣੇ ਬੰਦੇ ਗੱਲ ਕਰਕੇ ਵੀ ਚਲੋ ਆਪਾਂ ਇੱਕ ਮੌਕਾ ਦੇ ਕੇ ਦੇਖ ਲੈਂਦੇ ਹਾਂ। ਜਦੋਂ ਸਾਡੇ ਕੋਲ ਪੇਸ਼ੈਂਟ ਆਉਂਦਾ ਹੈ, ਮੋਸਟਲੀ ਪੇਸ਼ੈਂਟ ਸਾਡੇ ਕੋਲ ਲਾਸਟ ਸਟੇਜ ਤੇ ਆਉਂਦੇ ਨੇ, ਜਦੋਂ ਮਤਲਬ ਦੇਖਣ ਲਈ ਉਹ ਵੀ ਚਲੋ ਜੇ ਬਚ ਗਿਆ ਤਾਂ ਠੀਕ ਹੈ, ਨਹੀਂ ਤਾਂ ਸੋ ਉਹ ਪੇਸ਼ੈਂਟ ਸਾਡੇ ਕੋਲ ਜਿਹੜੇ ਆ ਸਾਰੇ ਕਿਉਰ ਹੋ ਜਾਂਦੇ ਆ, ਲੀਵਰ ਪਹਿਲਾਂ ਨਾਲੋਂ ਵੀ ਜਿਹੜਾ ਆ ਸਹੀ ਹੋ ਜਾਂਦਾ ਹੈ।
ਹੂੰ ਹੂੰ ਕਿੰਨੇ ਲਿਵਰ ਕਿੰਨਾ ਡੈਮੇਜ ਹੋਇਆ ਹੋਵੇ, ਕਿੱਥੋਂ ਤੱਕ ਠੀਕ ਹੋ ਸਕਦਾ?
ਹਾਂਜੀ
ਕੋਈ ਆਪਦੀ ਸੰਭਾਵਨਾ, ਕੋਈ ਮਰੀਜ਼ ਅਗਰ ਤੁਹਾਨੂੰ ਸੁਣ ਰਿਹਾ, ਉਹ ਕਿੱਥੋਂ ਤੱਕ ਮੰਨ ਕੇ ਚੱਲੇ ਕਿ ਹਾਂ?
ਸਰ ਜੀ ਸਰ, ਪੂਰੀ ਬਾਡੀ ਦੇ ਵਿੱਚ ਇੱਕ ਲੀਵਰ ਹੀ ਹੈ ਜਿਹੜਾ ਸਭ ਤੋਂ ਵੱਧ ਆਪਣੇ ਆਪ ਨੂੰ ਰਿਕਵਰ ਕਰ ਲੈਂਦਾ ਹੈ। ਕਿਸੇ ਦਾ ਲੀਵਰ ਖਰਾਬ ਹੋ ਗਿਆ, ਜਦੋਂ ਟਰਾਂਸਪਲਾਂਟ ਕਰਦੇ ਆ ਤਾਂ ਉਹ ਇਹ ਤਾਂ ਹੈ ਨਹੀਂ ਕੋਈ ਫੈਕਟਰੀ 'ਚ ਲੀਵਰ ਬਣਦਾ ਉੱਥੋਂ ਲਿਆ ਕੇ ਪਾ ਦੇਣਾ, ਕਿਸੇ ਦੂਸਰੇ ਪਰਿਵਾਰ ਦੇ ਮੈਂਬਰ ਦਾ ਲੀਵਰ ਦਾ ਕੁਛ ਹਿੱਸਾ ਕੱਟ ਕੇ ਲਿਆ ਜਾਂਦਾ ਹੈ। ਇਹ ਇਹਦਾ ਵਜਨ ਕੋਈ ਡੇਢ ਕਿਲੋ ਦੇ ਕਰੀਬ ਹੁੰਦਾ ਹੈ ਲੀਵਰ ਦਾ, ਉਹਦੇ 'ਚੋਂ ਤੁਸੀਂ ਅੱਧਾ ਕੱਟ ਵੀ ਲੈਂਦੇ ਹੋ, ਸੱਤ ਸੌ ਗ੍ਰਾਮ ਅੱਠ ਸੌ ਗ੍ਰਾਮ ਤੁਸੀਂ ਕੱਟ ਕੇ ਲੀਵਰ ਦੂਜੇ ਨੂੰ ਦੇਤਾ। ਜਦੋਂ ਤੁਸੀਂ ਦੂਜੇ ਨੂੰ ਦੇਤਾ ਤੇ ਜਿਹਦਾ ਕੱਟਿਆ ਚਾਰ ਹਫ਼ਤਿਆਂ ਦੇ ਵਿੱਚ ਇਹਨੇ ਆਪਣੇ ਆਪ ਨੂੰ ਉਸੇ ਸ਼ੇਪ ਤੇ ਲੈ ਆਉਣਾ। ਜਿਹਦਾ ਕੱਟਿਆ ਉਹਨੇ ਵੀ ਪੂਰਾ ਹੋ ਜਾਣਾ, ਜਿਹਦੇ ਪਾਇਆ ਉਹਦਾ ਵੀ ਪੂਰਾ ਹੋ ਜਾਣਾ।
ਪਰ ਸਭ ਤੋਂ ਵੱਧ ਬਾਡੀ ਦੇ ਵਿੱਚ ਅਗਰ ਕੀਮਤੀ ਹੈ, ਮੈਂ ਤਾਂ ਹਾਰਟ ਨਾਲੋਂ ਵੀ ਇਹਨੂੰ ਵੱਧ ਕਹਿੰਦਾ, ਇੱਕੋ ਟਾਈਮ ਤੇ ਇਹ ਪੰਜ ਸੌ ਕੰਮ ਕਰਦਾ ਹੈ ਲਿਵਰ ਸਭ ਤੋਂ ਵੱਧ ਕੰਮ ਕਰਦਾ ਹੈ।
ਲਿਵਰ।
ਤੁਸੀਂ ਦੇਖਿਆ ਹੋਊਗਾ ਹੁਣ ਤੇ ਬੰਦੇ ਕਹਿੰਦੇ ਆ ਮੇਰਾ ਦਿਲ ਟੁੱਟ ਗਿਆ ਹੋ ਗਿਆ। ਪੁਰਾਣੇ ਸਮਿਆਂ ਦੇ ਵਿੱਚ ਜਿਗਰ ਨੂੰ ਬਹੁਤ ਵੱਡੀ ਅਹਿਮੀਅਤ ਦਿੱਤੀ ਜਾਂਦੀ। ਤੁਸੀਂ ਸੁਣਿਆ ਹੋਊਗਾ ਮੇਰੇ ਜਿਗਰ ਦਾ ਟੁੱਟ ਹੈ,
ਹੂੰ ਹੂੰ
ਮੇਰਾ ਕਾਲਜਾ ਨਿਕਲ ਗਿਆ।
ਹੂੰ
ਅੱਧ ਤੋਂ ਵੱਧ ਲੋਕਾਂ ਨੂੰ ਇਹ ਨਹੀਂ ਪਤਾ ਵੀ ਹਾਰਟ ਨੂੰ ਇਹ ਜਿਗਰ ਕਹੀ ਜਾਂਦੇ ਆ, ਲਿਵਰ ਹੈ ਉਹ ਲਿਵਰ, ਉਹਨੂੰ ਇਹ ਕਾਲਜਾ ਕਿਹਾ ਜਾਂਦਾ, ਉਹਨੂੰ ਇਹ ਲਿਵਰ ਕਿਹਾ ਜਾਂਦਾ, ਉਹਨੂੰ ਜਿਗਰ ਕਿਹਾ ਜਾਂਦਾ।
ਲਿਵਰ ਆਓ
ਇਹ ਸਭ ਤੋਂ ਵੱਧ ਇੰਪੋਰਟੈਂਟ ਹੈ ਆਪਣੀ ਬਾਡੀ ਦੇ ਵਿੱਚ, ਸਭ ਤੋਂ ਵੱਧ ਕੰਮ ਇਹ ਕਰਦਾ ਹੈ ਜੀ।
ਹੂੰ ਤਾਂ ਕੀ ਤੁਸੀਂ ਮਤਲਬ ਕਲੇਮ ਕਰਦੇ ਹੋ ਕਿ ਕਿਸੇ ਦਾ ਲਿਵਰ ਮੰਨ ਲਓ ਦਸ ਵੀਹ ਪਰਸੈਂਟ ਹੀ ਰਹਿ ਗਿਆ ਹੋਵੇ, ਤੁਸੀਂ ਉਹਨੂੰ ਰਿਵਾਈਵ ਕਰ ਦੋਗੇ?
ਸਰ ਕਲੇਮ ਅਸੀਂ ਤਾਂ ਮਤਲਬ ਕੀ ਸਾਡੇ ਕੋਲ ਕਿੰਨੇ ਪੇਸ਼ੈਂਟ ਇਦਾਂ ਦੇ ਹੈਗੇ ਆ ਵੀ ਇੱਕ ਤਾਂ ਹੁੰਦਾ ਵੀ ਕੈਮਰੇ ਅੱਗੇ ਉੱਦਾਂ ਕਿਸੇ ਨੂੰ ਲੈ ਆਉਣਾ, ਹਨਾ, ਪੜ੍ਹੇ ਲਿਖੇ ਲੋਕ ਜਿਹੜੇ ਜਿਨ੍ਹਾਂ ਦਾ ਨਾਂ ਲੈਣ ਦੇ ਵਿੱਚ ਵੀ ਮੈਨੂੰ ਕੋਈ ਅਤਕਥਨੀ ਨਹੀਂ ਹੋਊਗੀ। ਹੁਣੀ ਹੁਣ ਇੱਕ ਪੇਸ਼ੈਂਟ ਅਸੀਂ ਠੀਕ ਕੀਤਾ, ਰਣਵੀਰ ਸਿੰਘ, ਐਸ ਪੀ ਰਿਟਾਇਰ ਨੇ, ਲੁਧਿਆਣੇ ਰਹਿੰਦੇ ਨੇ, ਭਾਈ ਰਣਧੀਰ ਸਿੰਘ ਨਗਰ ਦੇ ਵਿੱਚ। ਉਹਨਾਂ ਦੀ ਬੇਟੀ ਵੀ ਡਾਕਟਰ ਹੈ। ਉਹਨਾਂ ਨੂੰ ਡਾਕਟਰਾਂ ਨੇ ਕਹਿਤਾ ਸੀਗਾ ਵੀ ਪੰਜਾਹ ਲੱਖ ਰੁਪਏ ਦੇ ਕਰੀਬ ਤੁਹਾਡਾ ਲੱਗੂਗਾ। ਉਹ ਤੁਹਾਨੂੰ ਪਤਾ ਪੁਲਿਸ ਅਫਸਰ ਸੀ, ਥੋੜ੍ਹੀ ਡਰਿੰਕ ਵੱਧ ਕਰਦੇ ਰਹੇ, ਪਰ ਮੈਂ ਨਹੀਂ ਕਹਿੰਦਾ ਵੀ ਡਰਿੰਕ ਕਰਨ ਵਾਲਿਆਂ ਦੀ ਲੀਵਰ ਖਰਾਬ ਹੁੰਦਾ, ਡਰਿੰਕ ਕਰਨ ਤੋਂ ਬਿਨਾਂ ਵੀ ਹੁੰਦਾ। ਅਤੇ ਉਹਨਾਂ ਨੂੰ ਗੱਡੀ ਦੇ ਵਿੱਚ ਪਾ ਕੇ ਲਿਆਂਦਾ ਸੀ ਤਾਂ ਦੋ ਬੰਦੇ ਨਾਲ ਲੈ ਕੇ ਆਏ ਸੀ, ਪਰ ਪੰਦਰਾਂ ਦਿਨਾਂ ਬਾਅਦ ਉਹ ਆਪ ਗੱਡੀ ਚਲਾ ਕੇ ਲੈ ਕੇ ਆਏ ਹੈ।
ਤੁਹਾਡੇ ਕੋਲ ਠੀਕ ਹੋ ਗਏ?
ਕੈਮਰੇ ਤੇ ਆ ਕੇ ਤੁਹਾਡੇ ਕੋਲ ਕਹਿ ਦੇਣਗੇ, ਸਾਡੇ ਕੋਲ ਉਹਨਾਂ ਦੀ ਵੀਡੀਓ ਪਈ ਹੈ, ਸਾਡੇ ਫੇਸਬੁੱਕ ਪੇਜ ਦੇ ਉੱਤੇ, ਚੈਨਲ ਦੇ ਉੱਤੇ ਪਈ ਹੈ। ਉਹ ਆਪ ਬੋਲ ਕੇ ਉਹਨਾਂ ਨੇ ਦੱਸਿਆ ਵੀ ਇੱਦਾਂ ਇੱਦਾਂ ਤਿੰਨ ਮਹੀਨਿਆਂ ਦੇ ਵਿੱਚ ਉਹ ਪੂਰਾ ਸਹੀ ਹੋ ਗਿਆ ਸੀ ਜੀ, ਹੁਣ ਨਾਰਮਲ ਜ਼ਿੰਦਗੀ ਆਪਣੀ ਜੀ ਰਹੇ ਹੈ।
ਹੂੰ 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 ਤਾਂ ਤੁਸੀਂ ਕਹਿੰਦੇ ਹੋ ਵੀ ਆਖਰੀ ਸਟੇਜ ਚੋਂ ਵੀ ਤੁਸੀਂ ਆਖਰੀ ਸਟੇਜ ਤੋਂ ਸਿਰੋਸਿਸ ਖਾਸ ਤੌਰ ਤੇ ਜਦੋਂ ਕਹਿੰਦੇ ਜਦੋਂ ਸਿਰੋਸਿਸ ਸਟੇਜ 'ਚ ਪਹੁੰਚ ਜਾਂਦਾ ਉਹ ਠੀਕ ਨਹੀਂ ਹੁੰਦਾ।
ਹਾਂਜੀ ਹਾਂਜੀ। ਉਹ ਇੱਦਾਂ ਦੇ ਇੱਦਾਂ ਦੇ ਸੈਂਕੜੇ ਇੱਦਾਂ ਦੇ ਸੈਂਕੜੇ ਕੇਸ। ਇੱਕ ਤੁਹਾਨੂੰ ਰੌਚਕ ਗੱਲ ਦੱਸਦਾ, ਹੁਣੀ ਮੈਨੂੰ ਫੋਨ ਆਇਆ ਸੀਗਾ, ਬੰਦਾ ਗਾਜ਼ੀਆਬਾਦ ਤੋਂ ਹੈ, ਚਾਰਟਰਡ ਅਕਾਊਂਟੈਂਟ ਹੈ। ਡਾਕਟਰਾਂ ਨੇ ਚਾਰ ਮਹੀਨੇ ਦੀ ਲਾਈਫ ਦੱਸਦੀ ਸੀ, ਅਰਨ ਕੁਮਾਰ ਗਰਗ, ਓਪਨਲੀ ਕਹਿ ਰਿਹਾ ਮੈਂ ਤਾਂ ਕੈਮਰੇ ਤੇ।
ਹੂੰ
ਚਾਰ ਮਹੀਨਿਆਂ ਤੋਂ ਵੱਧ ਡਾਕਟਰਾਂ ਨੇ ਕਹਿਤਾ ਸੀ ਕਿ ਤੂੰ ਜੀ ਨਹੀਂ ਸਕਦਾ। ਉਹਨੂੰ ਸਾਡੇ ਦੁੱਖ ਨਿਵਾਰਨ ਦਵਾਖਾਨੇ ਬਾਰੇ ਕਿਸੇ ਨੇ ਦੱਸਿਆ ਕਿ ਤੂੰ ਉੱਥੋਂ ਜਾ ਕੇ ਦਵਾਈ ਲੈ। ਉਹਨੇ ਇੱਥੋਂ ਦਵਾਈ ਲੈਣੀ ਸ਼ੁਰੂ ਕਰਤੀ, ਪੰਦਰਾਂ ਦਿਨਾਂ ਦੇ ਵਿੱਚ ਉਹ ਬਹੁਤ ਰਿਕਵਰ ਹੋ ਗਿਆ। ਹੁਣ ਸਾਡੇ ਦਵਾਖਾਨੇ ਦਾ ਸਾਰਾ ਸੀਏ ਦਾ ਕੰਮ ਉਹ ਦੇਖਦਾ।
ਉਹ
ਹੁਣ ਉਹਦਾ ਫੋਨ ਆਇਆ ਸੀ ਮੈਨੂੰ, ਉਹ ਕਿਉਂਕਿ ਇਕੱਤੀ ਮਾਰਚ ਨੇੜੇ ਆ ਰਹੀ ਹੈ, ਰਿਟਰਨ ਫਾਈਲ ਕਰਨੀ ਹੈ, ਵੀ ਆਹ ਡਾਕੂਮੈਂਟ ਭੇਜ ਦਿਓ।
ਹੂੰ ਹੂੰ ਹੂੰ
ਮਤਲਬ ਇਹ
ਮੈਂ ਇਹ ਸਿੱਧਾ ਪੁੱਛ ਰਿਹਾ ਕਿ ਸਿਰੋਸਿਸ ਸਟੇਜ ਦੇ ਅੰਦਰ ਤੁਸੀਂ ਲਿਵਰ ਠੀਕ ਕਰ ਸਕਦੇ ਹੋ? ਆਮ ਤੌਰ ਤੇ ਕਹਿੰਦੇ ਸਿਰੋਸਿਸ ਹੋ ਜਾਂਦਾ, ਬੰਦਾ ਚਲਾ ਜਾਂਦਾ।
ਹਾਂਜੀ ਸਾਡੇ ਕੋਲ ਹਾਂਜੀ ਅੱਸੀ ਪਰਸੈਂਟ ਤੱਕ ਜਿਹੜਾ ਫਾਈਬਰੋ ਸਕੈਨ ਹੈ ਨਾ, ਉਹਦੇ 'ਚ ਇਹ ਪਤਾ ਲੱਗ ਜਾਂਦਾ ਕਿ ਲਿਵਰ ਕਿੰਨੇ ਪਰਸੈਂਟ ਕੰਮ ਕਰਦਾ। ਮਤਲਬ ਅੱਸੀ ਪਰਸੈਂਟ ਤੱਕ ਪੇਸ਼ੈਂਟ ਸਾਡੇ ਕੋਲ ਜਿਹੜੇ ਹੈ ਉਹ ਰਿਕਵਰ ਹੋਏ ਆ ਸਰੋਸਿਸ ਦੇ।
ਸਾਰੇ ਦੇ ਸਾਰੇ। ਔਰ ਜਿਹੜਾ ਨਾਰਮਲ ਫੈਟੀ ਹੈ, ਲਿਵਰ 'ਚ ਗਰਮੀ ਹੈ, ਇਹ ਕਈ ਵਾਰ ਤਾਂ ਸਾਨੂੰ ਪਤਾ ਹੀ ਉਦੋਂ ਲੱਗਦਾ, ਕਈਆਂ ਨੂੰ ਸਿੰਪਟਮ ਹੀ ਨਹੀਂ ਪਤਾ ਲੱਗਦੀ।
ਹੂੰ ਹੂੰ
ਲਿਵਰ ਦੇ ਨਾਲ ਬਹੁਤ ਕੁਝ ਹੋ ਸਕਦਾ ਤੁਹਾਡੀ ਬਾਡੀ ਦੇ ਵਿੱਚ। ਤੁਹਾਨੂੰ ਸਕਿਨ ਦੇ ਉੱਤੇ ਖਾਰਸ਼ ਹੋ ਸਕਦੀ ਹੈ, ਤੁਹਾਡੇ ਜਿਹੜੇ ਕੋਲੇਸਟ੍ਰੋਲ ਲੈਵਲ ਹੈ ਉਹ ਵੱਧ ਸਕਦਾ ਹੈ, ਕਿਉਂਕਿ ਲਿਵਰ ਨੇ ਫਿਲਟਰ ਕਰਨਾ ਹੁੰਦਾ ਸਾਰਾ ਕੁਝ। ਤੁਹਾਡਾ ਸ਼ੂਗਰ ਲੈਵਲ ਵੱਧ ਗਿਆ, ਤੁਸੀਂ ਡਾਕਟਰ ਕੋਲ ਗਏ, ਡਾਕਟਰ ਨੇ ਚੈੱਕ ਕੀਤਾ ਕਿ ਤੁਹਾਡਾ ਸ਼ੂਗਰ ਲੈਵਲ ਵਧਿਆ ਹੈ, ਤੁਹਾਨੂੰ ਇੱਕ ਟੈਬਲੇਟ ਜਾਂ ਇਨਸੂਲਿਨ ਤੇ ਲਾਤਾ। ਤੁਸੀਂ ਕਦੇ ਧਿਆਨ ਹੀ ਨਹੀਂ ਦਿੱਤਾ ਕਿ ਮੇਰਾ ਵਧਿਆ ਕਿਉਂ। ਉਹਨੇ ਗੋਲੀ ਲਾਤੀ, ਤੁਸੀਂ ਗੋਲੀ ਖਾਈ ਗਈ। ਅਸਲ 'ਚ ਹੁੰਦਾ ਕੀ ਹੈ, ਲਿਵਰ ਦੇ ਵਿੱਚ ਜਦੋਂ ਥੋੜ੍ਹੀ ਜਿਹੀ ਗਰਮੀ ਆਈ ਤਾਂ ਜਿਹੜਾ ਲਿਵਰ ਨੇ ਰਿਲੀਜ਼ ਕਰਨਾ ਹੁੰਦਾ ਬਲੱਡ ਦੇ ਵਿੱਚ ਸ਼ੂਗਰ, ਉਹ ਆਪਣੇ ਆਪ ਹੀ ਬਲੱਡ ਦੇ ਵਿੱਚ ਜਾਣ ਲੱਗ ਗਿਆ, ਰੀਡਿੰਗਾਂ ਵੱਧ ਗਈਆਂ, ਤੁਹਾਨੂੰ ਗੋਲੀ ਲਾਤੀ। ਬਟ ਤੁਹਾਡੀ ਪੈਨਕ੍ਰੀਆਜ ਨੂੰ ਕੁਝ ਨਹੀਂ ਸੀ ਹੋਇਆ, ਤੁਹਾਡੀ ਪੈਨਕ੍ਰੀਆਜ ਕੰਮ ਕਰਦੀ ਸੀ। ਤੁਸੀਂ ਉਹ ਗੋਲੀਆਂ ਖਾ ਲਿਆ, ਬਾਹਰੋਂ ਇਨਸੂਲਿਨ ਦੇਣ ਲੱਗ ਗਏ, ਤੁਹਾਡੀ ਪੈਨਕ੍ਰੀਆਜ ਇੱਕ ਦਿਨ ਡੈੱਡ ਹੋ ਗਈ ਜਦੋਂ ਤੁਸੀਂ ਸਾਲ ਭਰ ਖਾਂਦੇ ਰਹੇ।
ਹੂੰ
ਬਟ ਸਾਡੇ ਕੋਲ ਜਦੋਂ ਸ਼ੂਗਰ ਦਾ ਪੇਸ਼ੈਂਟ ਆਉਂਦਾ ਤਾਂ ਅਸੀਂ ਉਹਨੂੰ ਸ਼ੂਗਰ ਦੀ ਦਵਾਈ ਨਹੀਂ ਪਹਿਲੀ ਚੱਕ ਕੇ ਦਿੰਦੇ, ਅਸੀਂ ਉਹਦੀ ਨਬਜ਼ ਦੇਖਦੇ ਹਾਂ, ਉਹਦੀ ਨਬਜ਼ ਤੋਂ ਪਤਾ ਲੱਗ ਜਾਂਦਾ ਕਿ ਇਹਦੇ 'ਚ ਗਰਮੀ ਹੈ। ਅਸੀਂ ਉਹਨੂੰ ਲੀਵਰ ਦੀ ਦਵਾਈ ਦਿੰਦੇ ਹਾਂ, ਸ਼ੂਗਰ ਦੀ ਦੰਦੀ ਵੀ ਨਹੀਂ। ਲੋਕਾਂ ਦੀ ਪੰਜ ਸੌ ਤੋਂ ਪੰਦਰਾਂ ਦਿਨਾਂ ਦੇ ਵਿੱਚ ਅੱਸੀ, ਸੌ, ਇੱਕ ਸੌ ਵੀਹ, ਡੇਢ ਸੌ ਤੇ ਆ ਜਾਂਦੀ ਹੈ।
ਹੂੰ ਹੂੰ ਹੂੰ
ਔਰ ਡੇਢ ਸੌ ਸ਼ੂਗਰ ਲੈਵਲ ਤੇ ਉੱਤੇ ਕਦੇ ਵੀ ਕੋਈ ਮੈਡੀਸਨ, ਮੈਂ ਸਾਰੇ ਲੋਕਾਂ ਨੂੰ ਜਿਨ੍ਹਾਂ ਨੂੰ ਸ਼ੂਗਰ ਦੀ ਬਿਮਾਰੀ ਨਾਲ ਪੀੜਤ ਨੇ ਕਹਿਣਾ ਚਾਹੁੰਦਾ ਕਿ ਡੇਢ ਸੌ ਤੱਕ ਖਾਲੀ ਪੇਟ ਅਗਰ ਤੁਹਾਡਾ ਸ਼ੂਗਰ ਲੈਵਲ ਰਹਿੰਦਾ ਹੈ ਤਾਂ ਤੁਹਾਨੂੰ ਮੈਡੀਸਨ ਨਹੀਂ ਖਾਣੀ ਚਾਹੀਦੀ।
ਹੂੰ ਹੂੰ
ਤੁਸੀਂ ਨੈੱਟ ਤੇ ਸਰਚ ਕਰਕੇ ਦੇਖ ਲਓ, ਡਬਲਿਊ ਐਚ ਓ ਦੇ ਉੱਨੀ ਸੌ ਛਿਆਹਠ ਦੇ ਜਿਹੜੇ ਅੰਕੜੇ ਨੇ ਸ਼ੂਗਰ ਦੇ ਪ੍ਰਤੀ, ਉਹ ਹੋਰ ਨਹੀਂ।
ਹੂੰ ਹੂੰ
ਅੱਜ ਤਾਂ ਸੌ ਤੋਂ ਥੱਲੇ ਹੀ ਸ਼ੂਗਰ ਡਿਕਲੇਅਰ ਕਰਤੀ ਇਹਨਾਂ ਨੇ ਮੈਡੀਸਨ ਵੇਚਣ ਦੇ ਮਾਰੇ, ਕਿਉਂਕਿ ਇਸ ਇੰਡਸਟਰੀ ਨੂੰ ਉਭਾਰਨ ਦੇ ਲਈ ਬਹੁਤ ਇਦਾਂ ਦੀਆਂ ਚਾਲਾਂ ਮਨੁੱਖੀ ਸਿਹਤ ਨਾਲ ਚੱਲਣਗੇ ਹੀ ਚੱਲਣ।
ਕਿਉਂਕਿ ਵੇਚਣ ਦੇ ਲਈ ਸਾਰਾ ਸਿਸਟਮ, ਕਿਉਂਕਿ ਇੰਡਸਟਰੀ ਬਣ ਗਈ, ਇੰਡਸਟਰੀ ਬਣ ਗਈ ਹੁਣ। ਜੇ ਬਿਮਾਰ ਹੋਊ ਤਾਂ ਹਸਪੀਟਲ ਚੱਲਣਗੇ, ਜੇ ਕੋਈ ਬਿਮਾਰੀ ਨਹੀਂ ਹੋਊ ਹਸਪੀਟਲ ਬੰਦ ਹੋ ਜਾਣਗੇ।
ਜੀ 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 ਜੀ
ਉਹ ਚਲਾਉਣੇ ਹੁਣ ਤਾਂ ਮਾਰਕੀਟਿੰਗ ਹੁੰਦੀ ਹੈ, ਹੁਣ ਤਾਂ ਮਤਲਬ ਹਸਪੀਟਲਾਂ ਦੀ ਮਾਰਕੀਟਿੰਗ ਹੁੰਦੀ ਹੈ ਵੀ ਬੰਦੇ ਭਰਤੀ ਰਹਿਣ ਹੀ, ਫਾਈਵ ਸਟਾਰ ਟਾਈਪ ਅਸੀਂ ਮਾਹੌਲ ਬਣਾਤਾ ਸਾਰਾ।
ਜੀ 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 ਸਾਡੇ ਫੈਮਿਲੀ ਡਾਕਟਰ ਜਿੱਦਾਂ ਅਸੀਂ ਬਣਾਏ ਆ, ਫੈਮਿਲੀ ਡਾਕਟਰ ਦਾ ਮਤਲਬ ਵੀ ਜਿਹੜੀ ਵੀ ਮਾੜੀ ਜਿਹੀ ਪ੍ਰੋਬਲਮ ਆ ਗਈ ਉਹਦੇ ਕੋਲ ਜਾਣਾ।
ਹੂੰ
ਹੁਣ ਉਹਨੇ ਤੁਹਾਨੂੰ ਸ਼ੂਗਰ ਦੀ ਸ਼ੂਗਰ ਦੇ ਮਰੀਜ਼ ਨੂੰ ਇਕੱਲਾ ਸ਼ੂਗਰ ਹੀ ਥੋੜ੍ਹੀ ਰਹਿਣਾ ਸਾਰੀ ਜ਼ਿੰਦਗੀ, ਉਹਨੂੰ ਹਾਰਟ ਦੀ ਵੀ ਪ੍ਰੋਬਲਮ ਆਉਣੀ, ਨਿਗਾਹ ਦੀ ਵੀ ਪ੍ਰੋਬਲਮ ਆਉਣੀ, ਹੱਡੀਆਂ ਦੀ ਪ੍ਰੋਬਲਮ ਆਉਣੀ, ਫਿਰ ਉੱਥੇ ਜਾਣਾ ਤੁਸੀਂ।
ਹੂੰ ਹੂੰ ਹੂੰ
ਉਹ ਕਿਉਰ ਨਹੀਂ ਕਰਦੇ ਬਿਮਾਰੀ ਨੂੰ, ਬਸ ਉੱਥੇ ਇੱਕ ਟਿਕਾ ਰੱਖਦੇ ਆ ਕਿ ਸਾਰੀ ਜ਼ਿੰਦਗੀ ਤੁਸੀਂ ਦਵਾਈਆਂ ਲਈ ਜਾਓ। ਪਰ ਜਿਹੜਾ ਆਯੁਰਵੇਦ ਹੈ, ਆਯੁਰਵੇਦ ਪੂਰੇ ਜੜ ਤੋਂ ਬਿਮਾਰੀ ਨੂੰ ਬਿਮਾਰੀ ਨੂੰ ਖਤਮ ਕਰਦਾ।
ਇਹ ਫੁੱਲੀ ਕਿਉਰ ਕਰਦਾ।
ਆਯੁਰਵੇਦ ਤਾਂ ਪਹਿਲਾਂ ਲੱਭਦਾ ਹੀ ਇਹ ਹੈ ਕਿ ਬਿਮਾਰੀ ਹੋਈ ਕਿਉਂ ਆ।
ਹੂੰ ਹੂੰ
ਐਲੋਪੈਥੀ ਨੇ ਹੋਈ ਕਿਉਂ ਹੈ ਇਹ ਨਹੀਂ ਲੱਭਣਾ, ਐਲੋਪੈਥੀ ਨੇ ਤੁਹਾਡਾ ਸ਼ੂਗਰ ਲੈਵਲ ਵਧਿਆ, ਇਨਸੂਲਿਨ ਬਾਹਰੋਂ ਦੇਤੀ।
ਹੂੰ
ਅਸੀਂ ਲੱਭਣਾ ਕਿ ਹੋਈ ਕਿਉਂ ਆ।
ਹੂੰ
ਜਦ ਹੋਈ ਕਿਉਂ ਲੱਭਣਾ, ਉਹਦਾ ਇਲਾਜ ਹੋਊਗਾ ਤੇ ਪ੍ਰੋਬਲਮਾਂ ਸਾਰੀਆਂ ਸੋਲਵ ਹੋ ਜਾਂਦੀਆਂ ਨੇ।
ਅੱਛਾ, ਕਿਡਨੀ ਦੇ ਬਾਰੇ ਵੀ ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਉਹ ਨੇ ਨਾ, ਕਿਡਨੀ ਨੂੰ ਲੈ ਕੇ ਵੀ ਇਹ ਮੇਜਰ ਬਿਮਾਰੀਆਂ ਚ ਅੱਜ ਕੱਲ੍ਹ ਮੰਨਿਆ ਜਾ ਰਿਹਾ ਹਨਾ, ਲਿਵਰ ਤੋਂ ਬਾਅਦ ਕਿਡਨੀ।
ਜੀ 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 ਜੀ
ਤਾਂ ਕਿਡਨੀ ਨੂੰ ਲੈ ਕੇ ਤੁਸੀਂ ਕਿੱਥੋਂ ਤੱਕ ਕਹਿ ਦਿੰਦੇ ਹੋ ਇੰਨੀ ਕਿਡਨੀ ਉਹ ਆ ਤੇ ਸਾਡੇ ਵੱਲੋਂ ਅਸੀਂ ਉਹਨੂੰ ਕਿਉਰ ਕਰਦਾ?
ਕਿਡਨੀ ਦੇਖੋ, ਪਹਿਲਾਂ ਹੀ ਪ੍ਰਮਾਤਮਾ ਨੇ ਸਾਨੂੰ ਜਿਹੜੇ ਦੋ ਗੁਰਦੇ ਦਿੱਤੇ ਹਨਾ, ਬੰਦਾ ਇੱਕ ਨਾਲ ਸਰਵਾਈਵ ਕਰ ਲੈਂਦਾ ਹੈ।
ਦੋ ਦਿੱਤੀਆਂ ਹਾਂ, ਪਰ ਲੋਕ ਵਿਚਾਰੇ ਡਾਇਲਿਸਿਸ ਕਰਾਉਂਦੇ ਰਹਿੰਦੇ ਆ। ਸਾਡੇ ਮੇਰੇ ਕਈ ਦੋਸਤ ਮੈਂ ਦੇਖਿਆ ਬੜੇ ਯੰਗ ਸੀਗੇ, ਉਹ ਚਲੇ ਗਏ, ਕੁਝ ਕਰੋਨਾ ਚਲੇ ਗਏ।
ਜੀ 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 ਜੀ
ਸਾਡੇ ਨਾਲ ਪੱਤਰਕਾਰ ਹੁੰਦੇ ਸੀ ਦਵਿੰਦਰ, ਬੜੇ ਹੋਣਹਾਰ ਸੀ, ਬੜੇ ਯੰਗ ਸੀ, ਤੇ ਉਹਨਾਂ ਦੀ ਉਹ ਕਿਡਨੀਆਂ ਡਾਇਲਸਿਸ ਕਰਾਉਂਦੇ ਕਰਾਉਂਦੇ ਇੱਕਦਮ ਹੀ ਪਤਾ ਲੱਗਿਆ ਉਹਨਾਂ ਨੂੰ ਵੀ ਆਹ ਕੰਮ ਹੋ ਗਿਆ।
ਆ ਸਰਦੂਲ ਸਿਕੰਦਰ ਜੀ ਆਪਣੇ ਇਹਦੇ 'ਚ ਕਿਡਨੀ ਦੇ। ਹਾਂਜੀ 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 ਹਾਂਜੀ।
ਦਿੱਲੀ ਰਹਿੰਦੇ ਸੀ।
ਸਰ, ਬੰਦਾ ਕਰੇ ਕੀ, ਜਾਵੇ ਕਿੱਥੇ? ਤੁਸੀਂ ਹਸਪੀਟਲ ਜਾਓਗੇ ਨਾ, ਹਸਪੀਟਲ ਜਾਓਗੇ, ਜਾਂ ਕਿਡਨੀ ਦੀ ਦਿੱਕਤ ਆ ਗਈ ਹਸਪੀਟਲ ਜਾਓਗੇ, ਐਲੋਪੈਥੀ ਜਾਓਗੇ, ਪਰ ਜਦ ਇਲਾਜ ਹੀ ਨਹੀਂ ਹੈ, ਜਦ ਸਾਡੀ ਸਾਇੰਸ ਹੈ ਜਿਹੜੀ, ਸਾਡੀ ਰਿਸਰਚ ਹੈ ਮੈਡੀਸਨ ਤੇ, ਉਹ ਇੱਧਰ ਨੂੰ ਜਾ ਹੀ ਨਹੀਂ ਰਹੀ ਕਿ ਅਸੀਂ ਕਿਉਰ ਕਰਨਾ ਬਿਮਾਰੀ ਨੂੰ, ਬਸ ਰੋਕਥਾਮ ਤੇ।
ਹੂੰ ਡਾਇਲਸਿਸ ਡਾਇਲਸਿਸ ਰੋਕਥਾਮ ਹੈ ਨਾ।
ਹਾਂ, ਡਾਇਲਸਿਸ ਤਾਂ ਇੱਕ ਟੈਂਪਰੇਰੀ ਟਰੀਟਮੈਂਟ ਹੈ, ਤੁਹਾਡੇ ਪੇਟ 'ਚ ਪਾਣੀ ਭਰਦਾ, ਗੁਰਦੇ ਫਿਲਟਰ ਕਰਕੇ ਯੂਰਨ ਨੂੰ ਬਾਹਰ ਨਹੀਂ ਕੱਢਦੇ, ਉਹ ਡਾਇਲਸਿਸ ਕਰਕੇ ਬਸ ਉਹ ਪਾਣੀ ਹੈ ਜਿਹੜਾ ਬਾਹਰ ਕੱਢ ਦਿੰਦੇ ਆ। ਉਹ ਹੌਲੀ ਹੌਲੀ ਜੇ ਡਾਇਲਸਿਸ ਤੁਹਾਡਾ ਪੰਦਰਾਂ ਦਿਨਾਂ ਬਾਅਦ ਹੁੰਦਾ, ਫਿਰ ਹਫ਼ਤੇ 'ਚ ਦੋ ਦਿਨ ਹੋਣ ਲੱਗ ਜਾਂਦੇ, ਫਿਰ ਤਿੰਨ ਦਿਨ ਹੋਣ ਲੱਗ ਜਾਂਦੇ, ਇੱਕ ਦਿਨ ਛੱਡ ਕੇ, ਹੁਣ ਲਾਸਟ ਨੂੰ ਬੰਦੇ ਨੂੰ ਬਹੁਤ ਹੈ। ਪਰ ਸਾ
ਅੱਛਾ, ਜ਼ਿਆਦਾਤਰ ਬਿਮਾਰੀਆਂ ਜਿਹੜੇ ਲਿਵਰ ਤੇ ਖਾਸ ਤੌਰ ਤੇ ਕਿਡਨੀ, ਇਹਦਾ ਮੇਜਰ ਕਾਰਨ ਸ਼ਰਾਬ ਹੈ?
ਨਹੀਂ ਸਰ, ਸ਼ਰਾਬ ਨੂੰ ਵੀ ਨਹੀਂ ਆਪਾਂ ਮੰਨ ਸਕਦੇ। ਬਹੁਤ ਅਸੈਸ ਜੇ ਹੁਣ ਬੰਦੇ ਦੇ
ਮੀਟ ਖਾਂਦੇ ਆ ਜਿਵੇਂ, ਉਹਨਾਂ ਨੂੰ ਵੀ ਕਹਿੰਦੇ ਜ਼ਿਆਦਾ ਹੁੰਦਾ।
ਦੇਖਣਾ ਚਾਹੀਦਾ ਵੀ ਜੇ ਹੁਣ ਫਾਦਰ ਮਦਰ ਨੂੰ ਡਿਜ਼ੀਜ਼ ਕੋਈ ਇੱਦਾਂ ਦੀ ਹੈ, ਉਹਨਾਂ ਦਾ ਕੋਲੈਸਟਰੋਲ ਲੈਵਲ ਵੱਧਦਾ, ਬੀ ਪੀ ਵੱਧਦਾ, ਲੀਵਰ ਦੇ ਪੇਸ਼ੈਂਟ ਹੈ, ਕਿਡਨੀ ਦੇ ਪੇਸ਼ੈਂਟ ਹੈ, ਤਾਂ ਬੱਚਿਆਂ 'ਚ ਅੱਗੇ ਟਰਾਂਸਪਲਾਂਟ ਇਹ ਬਿਮਾਰੀਆਂ ਹੋ ਜਾਂਦੀਆਂ। ਜਾਂ ਤੁਹਾਡੀ ਇੱਕ ਵਾਤ ਪਿੱਤ ਕਫ ਹੁੰਦੀ ਹੈ, ਤੁਹਾਡੀ ਅਗਰ ਪਿੱਤ ਵੱਧਦੀ ਹੈ ਤੁਹਾਨੂੰ ਗਰਮ ਚੀਜ਼ਾਂ ਤੋਂ ਅਵੋਇਡ ਕਰਨਾ ਚਾਹੀਦਾ। ਜ਼ਿਆਦਾ ਅਸੈਸ ਦੇ ਵਿੱਚ ਤਾਂ ਕੋਈ ਵੀ, ਚਾਹੇ ਆਪਾਂ ਰੋਟੀ ਵੀ ਖਾਂਦੇ ਹਾਂ, ਉਹ ਵੀ ਖਰਾਬ ਕਰਦੀ ਹੈ।
ਨਹੀਂ, ਮੈਂ ਕਾਰਨ ਪੁੱਛ ਰਿਹਾ, ਸ਼ਰਾਬ ਤੋਂ ਬਿਨਾ ਮੀਟ ਵਗੈਰਾ ਜ਼ਿਆਦਾ ਤਲਿਆ ਹੋਇਆ, ਕਹਿੰਦੇ ਮੀਟ ਵੀ ਇੱਕ ਵੱਡਾ ਕਾਰਨ ਆ।
ਸਰ, ਮੈਂ ਕਾਰਨਾਂ 'ਤੇ ਜੇ ਆਵਾਂ ਤਾਂ ਆਪਾਂ ਨੂੰ ਇਹ ਨਹੀਂ ਪਤਾ ਕਿ ਸਾਡੇ ਘਰ ਦੇ ਵਿੱਚ ਆ ਰਿਹਾ ਦੁੱਧ ਅਸਲ ਹੈ ਕਿ ਨਕਲ ਹੈ, ਪਨੀਰ ਜਿਹੜਾ ਆ ਰਿਹਾ ਅਸਲ ਹੈ ਕਿ ਨਕਲ ਹੈ, ਕਿਉਂਕਿ ਜੋ ਡੈਰੀ ਡਿਪਾਰਟਮੈਂਟ ਦੇ ਅੰਕੜੇ ਨੇ ਦੁੱਧ ਨੂੰ ਲੈ ਕੇ, ਉਹ ਕਿੰਨੇ ਲੱਖ ਪਸ਼ੂ ਹੈ ਜਿਹੜੇ, ਉਹਨਾਂ ਨਾਲੋਂ ਕਿੰਨੇ ਲੱਖ ਲੀਟਰ ਜ਼ਿਆਦਾ ਦੁੱਧ ਜਿਹੜਾ ਹੈ ਪੰਜਾਬ ਦੇ ਵਿੱਚ ਮਾਰਕੀਟ ਦੇ ਵਿੱਚ ਹੈ।
ਹੂੰ ਹੂੰ ਮਾਰਕੀਟ 'ਚ
ਜਿਹੜਾ ਉਹ ਇੰਨੇ ਲੱਖ ਲੀਟਰ ਜ਼ਿਆਦਾ ਹੈ, ਉਹ ਸਾਡੇ ਘਰਾਂ 'ਚ ਹੀ ਆ ਰਿਹਾ ਕਿਸੇ ਨਾ ਕਿਸੇ ਰੂਪ ਦੇ ਵਿੱਚ। ਹੁਣ ਖਾਣਿਆਂ ਨੂੰ ਵਿਆਹਾਂ ਦਾ ਸਿਸਟਮ ਕੀ ਹੋ ਗਿਆ, ਅੱਗੇ ਪੰਜ ਪੰਜ ਛੇ ਛੇ ਦਿਨ ਵਿਆਹ ਚੱਲਦੇ ਸੀ, ਲੋਕ ਬਿਮਾਰ ਨਹੀਂ ਸੀ ਹੁੰਦੇ। ਹੁਣ ਦੋ ਘੰਟੇ ਵਿਆਹ ਚੱਲਦਾ, ਘਰੇ ਆ ਕੇ ਲੋਕ ਬਿਮਾਰ ਹੁੰਦੇ ਆ, ਕਿਉਂਕਿ ਪਲੇਟ ਸਿਸਟਮ ਹੋ ਗਿਆ। ਤੁਸੀਂ ਅਸੀਂ ਕੋਈ ਜ਼ਿੰਮੇਵਾਰੀ ਉਹ ਨਹੀਂ ਲੈਣੀ ਚਾਹੁੰਦੇ। ਇੱਕ ਹਲਵਾਈ ਨੇ ਪਰਚੀ ਬਣਾ ਕੇ ਦਿੱਤੀ, ਅਸੀਂ ਬਾਜ਼ਾਰ 'ਚ ਮੰਡੀ 'ਚ ਗਏ, ਟਮਾਟਰ ਵਧੀਆ ਖਰੀਦਾਂਗੇ, ਪਿਆਜ਼ ਵਧੀਆ ਖਰੀਦਾਂਗੇ, ਸਬਜ਼ੀਆਂ ਵਧੀਆ ਖਰੀਦਾਂਗੇ, ਕਿਉਂਕਿ ਸਾਨੂੰ ਪਤਾ ਅਸੀਂ ਲੋਕਾਂ ਨੂੰ ਬੁਲਾਇਆ ਹੈ। ਪਰ ਇੱਕ ਪਲੇਟ ਸਿਸਟਮ ਕਰਤਾ, ਉੱਥੇ ਜਿਹੜੀ ਨਿਊਟ੍ਰੀਸ਼ਨ ਵੈਲਿਊ ਹੈ ਉਹ ਜਮਾਂ ਗਿਰ ਗਈ। ਉਹਨੇ ਤੁਹਾਡਾ ਸਿਰਫ ਪੈਸੇ ਲੈਣੇ ਆ ਤੇ ਪਲੇਟ ਦੀ ਪੂਰਤੀ ਕਰਨੀ ਹੈ। ਅਜੀਨੋਮੋਟੋ ਇੱਕ ਇੱਦਾਂ ਦਾ ਪ੍ਰੋਡਕਟ ਹੈ ਚਾਈਨਾ ਦਾ, ਜਿਹਦੇ 'ਚ ਖਾਣੇ ਨੂੰ ਸਵਾਦ ਬਣਾਉਣ ਦੇ ਲਈ ਪਾਇਆ ਜਾਂਦਾ ਪਾਇਆ ਜਾਂਦਾ ਮੋਮੋਜ਼ ਉਹ ਨਹੀਂ ਛੱਡ ਸਕਦਾ ਸਰ, ਹੁਣ ਤੇ ਹਲਵਾਈ ਪਾਉਣ ਲੱਗ ਗਏ।
ਮੋਮੋਸ ਚੋਂ ਪਾਇਆ ਜਾਂਦਾ ਹੈਗਾ, ਤਾਂ ਹੀ ਮੋਮੋ ਜਿਹੜਾ ਖਾਣ ਲੱਗ ਜਾਂਦਾ ਉਹ ਛੱਡ ਹੀ ਨਹੀਂ ਸਕਦਾ। ਉਹ ਮੈਨੂੰ ਦਿੱਲੀ ਦੀ ਆਦਤ ਪਈ ਹੋਈ ਆ, ਮਤਲਬ ਆਵਾਜ਼ਾਂ ਮਾਰਦਾ ਤੁਹਾਨੂੰ, ਤੁਸੀਂ ਅਵੋਇਡ ਕਰਦੇ ਹੋ ਬਹੁਤ, ਹਨਾ?
ਹਾਂ ਹਾਂ ਹਾਂਜੀ,
ਮਤਲਬ ਅਜੀਨੋਮੋਟੋ ਜਿਹੜੀਆਂ ਚੀਜ਼ਾਂ 'ਚ ਪੈਂਦਾ, ਜੋ ਤੁਸੀਂ ਖਾਂਦੇ ਹੋ, ਉਹ ਤੁਹਾਨੂੰ ਖਿੱਚਦਾ ਗਾ ਉਹਦੇ ਵੱਲ।
ਜੀ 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 ਜੀ
ਪਿਸਤੇ 'ਚ, ਪਾਸਤੇ 'ਚ ਵੀ ਪੈਂਦਾ ਗਾ, ਬਹੁਤ ਸਾਰੀਆਂ ਚੀਜ਼ਾਂ। ਤਾਂ ਹੀ ਆਪਣੇ ਬੱਚੇ ਬਾਰ-ਬਾਰ ਉਹ ਫੂਡ ਵੱਲ ਭੱਜਦੇ ਨੇ।
ਜੀ ਜੀ ਤੁਸੀਂ ਹੁਣ ਦੇਖੋ ਪੰਦਰਾਂ ਵੀਹ ਸਾਲ ਪਹਿਲਾਂ ਨਿਗਾਹ ਮਾਰੋ, ਇਹ ਐਡ
ਮਤਲਬ ਤੋੜ ਲੱਗਦੀ ਹੈ ਬੱਚਿਆਂ ਨੂੰ, ਤੁਸੀਂ ਦੇਖੋ ਤੋੜ ਲੱਗਦੀ ਹੈ, ਸਾਨੂੰ ਖਵਾਓ ਨਹੀਂ ਮਰ ਜਾਂਗੇ, ਪੀਜ਼ਾ ਖਵਾਓ ਨਹੀਂ, ਹਨਾ?
ਮਰ ਜਾਂਦੇ। ਬਿਲਕੁਲ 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 ਬਿਲਕੁਲ।
ਉਹ ਤੋੜ ਕਿਉਂ ਲੱਗਦੀ ਹੈ? ਕਿਉਂਕਿ ਉਹ 'ਚ ਅਜੀਨੋਮੋਟੋ ਉਹਦੇ 'ਚ ਉਹ ਹੈਗਾ।
ਸਰ, ਮੈਡੀਸਨਾਂ ਇੱਦਾਂ ਦੀਆਂ ਆ ਗਈਆਂ, ਖਿਡਾਰੀਆਂ ਨੂੰ, ਬੱਚਿਆਂ ਨੂੰ ਪ੍ਰੋਟੀਨ ਇੱਦਾਂ ਦੇ ਆ ਗਏ ਜਿਹੜੇ ਤੁਸੀਂ ਜਿਨ੍ਹਾਂ ਬਿਨਾਂ ਤੁਸੀਂ ਬਚੇ ਨਹੀਂ ਸਕਦੇ ਜੇ ਤੁਸੀਂ ਮਹੀਨਾ ਕੁ ਉਹਨਾਂ ਨੂੰ ਯੂਜ਼ ਕਰ ਲੈਂਦੇ ਹੋ। ਮਤਲਬ ਮਾਰਕੀਟ 'ਚ ਇੰਨਾ ਕੁਛ ਗਲਤ ਆ ਰਿਹਾ ਹੁਣ
ਹੂੰ ਕਿਡਨੀ ਬਾਰੇ ਆਪਾਂ ਗੱਲ ਕਰ ਰਹੇ ਸੀ, ਕਿਡਨੀ ਦੇ ਉੱਤੇ ਤੁਸੀਂ ਤੁਸੀਂ ਆਪਣੀ ਗੱਲ ਹੀ ਪੂਰੀ ਕਰ ਦਿਓ ਜਿਹੜੀ ਕਹਿ ਰਹੇ ਸੀ।
ਹਾਂਜੀ, ਕਿਡਨੀ ਜੀ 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 ਕਿਡਨੀ ਦਾ ਮਤਲਬ ਇਹ ਹੈ ਵੀ ਟਰਾਂਸਪਲਾਂਟ ਜਦੋਂ ਦੱਸ ਦਿੰਦੇ ਆ, ਬੰਦੇ ਦੇ ਪੈਰਾਂ ਹੇਠ ਜ਼ਮੀਨ ਨਿਕਲ ਜਾਂਦੀ ਹੈ, ਕਿਉਂਕਿ ਜਦੋਂ ਡਾਇਲਸਿਸ ਹੋਣੇ ਸ਼ੁਰੂ ਹੋ ਜਾਂਦੇ ਆ ਤਾਂ ਕਿਤੋਂ ਕੋਈ ਉਮੀਦ ਨਹੀਂ ਹੁੰਦੀ। ਪਰ ਆਯੁਰਵੇਦ ਜਿਹੜਾ ਹੈਗਾ, ਮੈਂ ਕੈਮਰੇ ਦੇ ਸਾਹਮਣੇ ਕਹਿ ਰਿਹਾ, ਪੇਸ਼ੈਂਟ ਸਾਡੇ ਕੋਲ ਆ ਜਾਵੇ, ਭਾਵੇਂ ਉਹਦੇ ਡਾਇਲਸਿਸ ਹੁੰਦੇ ਆ, ਦਵਾਈ ਤਾਂ ਵੱਧ ਤੋਂ ਵੱਧ ਕਈ ਵਾਰ ਛੇ ਮਹੀਨੇ ਵੀ ਚੱਲ ਸਕਦੀ ਹੈ, ਦੋ ਤੋਂ ਛੇ ਕੁ ਮਹੀਨੇ ਦਾ ਕੋਰਸ ਹੈ। ਜੇ ਘੱਟ ਪ੍ਰੋਬਲਮ ਹੈ ਤਾਂ ਜਲਦੀ ਠੀਕ ਹੋ ਜਾਂਦਾ, ਨਹੀਂ ਛੇ ਮਹੀਨੇ ਵੱਧ ਤੋਂ ਵੱਧ ਮੈਡੀਸਨ ਚੱਲਦੀ ਹੈ। ਡਾਇਲਸਿਸ ਤਾਂ ਇੱਕ ਡੇਢ ਮਹੀਨਿਆਂ ਦੇ ਵਿੱਚ ਸਾਡੇ ਕੋਲ ਬੰਦ ਹੋ ਜਾਂਦੇ ਆ। ਜਿਹਦੇ ਤਿੰਨ ਹੁੰਦੇ ਆ, ਦੋ ਰਹਿ ਜਾਂਦੇ ਆ, ਦੋ ਤੋਂ ਪੰਦਰਾਂ ਦਿਨਾਂ ਤੇ ਚਲੇ ਜਾਂਦੇ ਆ, ਫਿਰ ਉਹ ਤੋਂ ਬਾਅਦ ਉਹਨੂੰ ਮਹਿਸੂਸ ਹੁੰਦਾ ਕਿ ਲੋੜ ਨਹੀਂ, ਠੀਕ ਹੋ ਜਾਂਦੇ ਆ। ਔਰ ਇਦਾਂ ਦੇ ਸੈਂਕੜੇ ਪੇਸ਼ੈਂਟ ਹੈਗੇ ਆ। ਇਹ ਐਡਾ ਦਾਅਵਾ ਕੋਈ ਨਹੀਂ ਕਰ ਸਕਦਾ ਜੇ ਪ੍ਰੋਡਕਟ ਦੇ ਵਿੱਚ ਦਮ ਨਾ ਹੋਵੇ, ਦਵਾਈਆਂ ਦੇ ਵਿੱਚ ਜਾਨ ਨਾ ਹੋਵੇ। ਉਸ ਅਕਾਲ ਪੁਰਖ ਵਾਹਿਗੁਰੂ ਦਾ, ਸੱਚੇ ਪਾਤਸ਼ਾਹ ਦਾ ਧੰਨਵਾਦ ਕਰਦੇ ਹਾਂ ਕਿ ਸਾਨੂੰ ਇਹ ਖਜ਼ਾਨਾ ਮਿਲਿਆ, ਸਾਨੂੰ ਇਹ ਡਿਊਟੀ ਮਿਲੀ ਹੈ। ਅਸੀਂ ਦੁਆਵਾਂ ਜਿਹੜੀਆਂ ਲੋਕ ਦਿੰਦੇ ਆ, ਸਪੈਸ਼ਲੀ ਬਾਹਰਲੀਆਂ ਕੰਟਰੀਆਂ ਤੋਂ ਲੋਕ ਆ ਕੇ ਧੰਨਵਾਦ ਕਰਨ ਦੇ ਲਈ ਆਉਂਦੇ ਆ ਤੇ ਮੁੜ ਜਾਂਦੇ ਆ, ਸਿਰਫ ਧੰਨਵਾਦ ਕਰਨ ਲਈ, ਕਿਉਂਕਿ ਲਾਈਫ ਜਦੋਂ ਇਹੀ ਦੱਸਦਾ ਹੈ ਕਿ ਇੰਨੇ ਮਹੀਨੇ ਦੀ, ਇਹ ਤੋਂ ਵੱਧ ਜੀ ਨਹੀਂ ਸਕਦੇ, ਉਹ ਬੰਦਾ ਠੀਕ ਹੋ ਜਾਂਦਾ ਤੇ ਬਹੁਤ ਵੱਡੀ ਗੱਲ ਹੈ ਜੀ।
ਹੂੰ ਹੂੰ। ਤਾਂ ਕਿਡਨੀਆਂ ਦਾ ਵੀ ਪੱਕਾ ਇਲਾਜ ਆ ਤੁਹਾਡੇ ਕੋਲ, ਯਾਨੀ ਕਿਡਨੀਆਂ ਤੁਸੀਂ ਜੇ ਨੱਬੇ ਪਰਸੈਂਟ ਤੱਕ ਚੀਜ਼ ਗਈ ਹੋਈ ਆ, ਉਹਨੂੰ ਵੀ ਠੀਕ ਕਰ ਦੋਗੇ।
ਜੀ ਮੇਰੇ ਕੋਲ ਨਹੀਂ, ਮੈਂ ਫਿਰ ਤੁਹਾਨੂੰ ਇਹੀ ਗੱਲ ਦੱਸਣਾ ਕਿ ਆਯੁਰਵੇਦ ਉਹ ਸਾਡੀ ਖੁਸ਼ਕਿਸਮਤੀ ਹੈ ਕਿ ਸਾਨੂੰ ਉਹ ਚੀਜ਼ ਮਿਲ ਗਈ, ਪਰਮਾਤਮਾ ਨੇ ਸਾਨੂੰ ਉਹ ਦੇਤੀਆਂ, ਉਹ ਦਵਾਈਆਂ ਸਾਡੇ ਤੋਂ ਬਣ ਗਈਆਂ। ਆਯੁਰਵੇਦ ਦੇ ਵਿੱਚ ਵਾਕਈ ਅੱਜ ਤੋਂ ਹਜ਼ਾਰਾਂ ਸਾਲ ਪਹਿਲਾਂ ਇਹਨਾਂ ਬਿਮਾਰੀਆਂ ਦਾ ਇਲਾਜ ਹੈਗਾ, ਜਿਹੜੀਆਂ ਦਾ ਅੱਜ ਇਲਾਜ ਲੱਭ ਰਹੇ ਹੈ।
ਹੂੰ ਹੂੰ
ਇਦਾਂ ਦੀਆਂ ਬਿਮਾਰੀਆਂ ਨੇ ਕਈ, ਐਮ ਐਨ ਡੀ ਹੈਗੀ ਹੈ, ਮਸਕੂਲਰ ਡਿਸਟ੍ਰੋਫੀ ਹੈਗੀ ਆ, ਬੰਦਾ ਰਾਤੋਂ ਰਾਤ ਵੀਲ ਚੇਅਰ ਤੇ ਆ ਜਾਂਦਾ, ਮਸਲ ਵੀਕ ਹੋ ਜਾਂਦੇ ਨੇ, ਉਹਨਾਂ ਦਾ ਇਲਾਜ ਦੁਨੀਆ ਭਰ 'ਚ ਹੈ ਨਹੀਂ ਅਜੇ ਤੱਕ, ਪਰ ਸਾਡੇ ਕੋਲ ਪੇਸ਼ੈਂਟ ਉਹ ਵੀ ਠੀਕ ਹੋ ਰਹੇ ਹੈ।
ਹੂੰ।
ਹਾਂਜੀ
ਸ਼ੂਗਰ ਨੂੰ ਲੈ ਕੇ ਆਪਣੀ ਗੱਲ ਚੱਲ ਰਹੀ ਸੀਗੀ, ਸ਼ੂਗਰ ਦਾ ਵੀ ਤੁਸੀਂ ਗੋਲੀ ਛੁਡਵਾ ਦਿੰਦੇ ਹੋ? ਜੇ ਸ਼ੂਗਰ ਦੀ ਕੋਈ ਗੋਲੀ ਲੈਂਦਾ, ਛੁੱਟ ਜਾਏਗੀ ਉਹਦੀ?
ਹਾਂ, ਗੋਲੀ ਸਾਡੇ ਨਿਗਾਹ 'ਚ ਸ਼ੂਗਰ ਦੋ ਤਰ੍ਹਾਂ ਦਾ ਹੈ। ਇੱਕ ਤਾਂ ਸ਼ੂਗਰ ਹੈਗਾ ਕਿ ਤੁਹਾਡੀ ਪੈਨਕ੍ਰੀਆਸ ਨੂੰ ਕੋਈ ਪ੍ਰੋਬਲਮ ਆ ਗਈ, ਉਹ ਇਨਸੂਲਿਨ ਬਣਾਉਣਾ ਬੰਦ ਕਰ ਗਈ, ਉਹਦਾ ਛੇ ਕੁ ਮਹੀਨੇ ਇਲਾਜ ਚੱਲਦਾ ਹੈ। ਇੱਕ ਮੈਂ ਤੁਹਾਨੂੰ ਦੱਸ ਕੇ ਹਟਿਆ ਕਿ ਲੀਵਰ ਦੇ ਲੀਵਰ ਫੈਟੀ ਹੋ ਗਿਆ, ਲੀਵਰ 'ਚ ਗਰਮੀ ਆ ਗਈ, ਤਾਂ ਇਸ ਕਰਕੇ ਵੀ ਸ਼ੂਗਰ ਲੈਵਲ ਵੱਧ ਜਾਂਦਾ ਹੈ। ਉਹ ਫਿਰ ਦਵਾਈ ਥੋੜ੍ਹੀ ਦੇਰ ਚੱਲਦੀ ਆ, ਉਹ ਕਿਉਂਕਿ ਲੀਵਰ ਦੀ ਦਵਾਈ ਦੇਣੀ ਹੈ, ਸ਼ੂਗਰ ਦੀ ਦਵਾਈ ਦੇਣ ਦੀ ਲੋੜ ਹੀ ਨਹੀਂ ਪੈਂਦੀ।
ਪਤਾ ਕਿਵੇਂ ਲੱਗਦਾ ਤੁਹਾਨੂੰ? ਨਬਜ਼ ਦੇਖ ਕੇ ਦੇਖਣਾ?
ਉਹ ਨਬਜ਼ ਦੇਖ ਕੇ ਪਤਾ ਲੱਗਦਾ ਜੀ। ਉਹ ਵੀ ਸਰ ਬਹੁਤ ਇੱਕ ਉਹਦੇ ਵਾਲੀ ਗੱਲ ਹੈ, ਪੇਸ਼ੈਂਟ ਇੰਨਾ ਕਨਫਿਊਜ਼ ਹੁੰਦਾ ਹੈ ਕਿਉਂਕਿ ਡਾਕਟਰ ਨੇ ਉਹ ਦੇਖਣਾ, ਟੈਸਟ ਦੇਖਣਾ। ਸਭ ਤੋਂ ਪਹਿਲਾਂ ਨਾਰਮਲ ਟੈਸਟ ਹੈ L F T, liver function test, ਉਹ ਕਰਾਇਆ, O T P T normal ਹੈ। ਫਿਰ ਉਹ ਕਹਿੰਦਾ ਤੂੰ ਅਲਟਰਾਸਾਊਂਡ ਕਰਾ ਵੀ ਤੇਰਾ ਲਿਵਰ ਫੈਟੀ ਨਾ ਹੋਵੇ, ਇਹਦੇ 'ਚ ਨਹੀਂ ਆਇਆ। ਉਹ ਅਲਟਰਾਸਾਊਂਡ ਕਰਾਉਂਦਾ, ਉਹਦੇ 'ਚ ਵੀ ਕੁਛ ਨਹੀਂ ਆਉਂਦਾ। ਫਿਰ ਉਹਨੂੰ ਕਹਿੰਦਾ ਤੂੰ ਫਾਈਬਰੋ ਸਕੈਨ ਕਰਾ, ਫਿਰ ਸੀਟੀ ਸਕੈਨ ਕਰਾ, ਐਮ ਆਰ I ਕਰਾ, ਉਹ ਗੈਸਟਰੋ ਦੇ ਡਾਕਟਰ ਕੋਲ ਜਾ। ਮੰਨ ਲਓ ਉਹ ਬੰਦਾ ਪੱਚੀ ਤੀਹ ਹਜ਼ਾਰ ਰੁਪਏ ਦੇ ਵਿੱਚ ਇਸ ਸਰਕਲ ਦੇ ਵਿੱਚ ਆ ਜਾਂਦਾ, ਲੱਭਦਾ ਫਿਰ ਕੁਛ ਨਹੀਂ।
ਉਹਦਾ ਨਬਜ਼ ਦੇਖੇ ਤੇ ਹੀ ਪਤਾ ਲੱਗਣਾ ਕਿ ਲੀਵਰ ਦੇ ਵਿੱਚ ਗਰਮੀ ਹੈ, ਤਾਂ ਉਹਦੀ ਮੈਡੀਸਨ ਦੇ ਦਿੰਦੇ, ਠੀਕ ਹੋ ਜਾਂਦਾ।
ਹੂੰ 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 ਨਾਲੇ ਟੈਸਟਾਂ ਬਾਰੇ ਕਿਹਾ ਜਾਂਦਾ, ਟੈਸਟ ਤਾਂ ਕਹਿੰਦੇ ਵੀ ਜਿਹੜਾ ਸਾਡਾ ਸਰੀਰ ਆ ਉਹ ਇੱਕ ਤਰ੍ਹਾਂ ਦੀ ਫਿਲਮ ਆ, ਟੈਸਟ ਆ ਜਿਹੜਾ ਸਟਿਲ ਹੈ ਇੱਕ ਤਰ੍ਹਾਂ ਦਾ, ਜਿਵੇਂ ਸਟਿਲ ਫੋਟੋ ਨਹੀਂ ਖਿੱਚ ਲੈਂਦੇ, ਤੇ ਵੀਡੀਓ ਆ, ਸਰੀਰ ਵੀਡੀਓ ਆ, ਤਾਂ ਕਦੇ ਵੀ ਫੋਟੋ ਦੇ ਨਾਲ ਇੱਕ ਲੈ ਕੇ ਤੁਸੀਂ ਉਹਦੀ ਪੂਰੀ ਪੂਰੀ ਜੱਜਮੈਂਟ ਨਹੀਂ।
ਜੀ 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 ਟੈਸਟ, ਹਾਂਜੀ ਹਾਂਜੀ ਹਾਂਜੀ। ਨਹੀਂ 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 ਨਹੀਂ, ਮੈਂ ਤੁਹਾਨੂੰ
ਟੈਸਟਾਂ 'ਚ ਉਹ ਕਹਿੰਦੇ check your habit not your body, ਤੁਸੀਂ ਆਦਤਾਂ ਚੈੱਕ ਕਰ ਲਓ, ਬੋਡੀ ਚੈੱਕ ਕਰਨ ਦੀ ਲੋੜ ਹੀ ਨਹੀਂ।
ਜੀ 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 ਮੈਂ ਤੁਹਾਡੇ ਕੈਮਰੇ ਮੂਹਰੇ ਕਹਿਣਾ ਇਹ ਗੱਲ, ਪੇਸ਼ੈਂਟ ਜਦੋਂ ਸਾਡੇ ਮੂਹਰੇ, ਕਿਉਂਕਿ ਇੰਨੇ ਕਿਰਾਏ ਹੁੰਦੇ ਨੇ, ਐਡੇ ਐਡੇ ਭਰੇ ਹੁੰਦੇ ਨੇ ਲਿਫਾਫੇ ਟੈਸਟਾਂ ਦੇ, ਜਦੋਂ ਮੂਹਰੇ ਆ ਕੇ ਸਾਡੇ ਰੱਖਦਾ ਆ, ਉਹ ਦੇਖਣੇ ਪੈਂਦੇ ਨੇ ਸਾਨੂੰ, ਕਿਉਂਕਿ ਪੇਸ਼ੈਂਟ ਕਹਿੰਦਾ ਤੁਸੀਂ ਟੈਸਟ ਨਹੀਂ ਦੇਖੇ, ਦਵਾਈ ਕਾਹਦੀ ਦੇਤੀ, ਵਿਸ਼ਵਾਸ ਨਹੀਂ ਕਰਦੇ। ਪਰ ਮੈਂ ਗੱਲ ਕਰਦੇ ਕਰਦੇ ਜੀ ਟੈਸਟ ਦੇ ਉਹਨੂੰ ਪੁੱਛੀ ਜਾਣਾ, ਤੇਰੇ ਲਈ ਭੁੱਖ ਕਿੰਨੀ ਕੁ ਲੱਗਦੀ ਹੈ, ਕਬਜ਼ ਤਾਂ ਨਹੀਂ ਰਹਿੰਦੀ, ਤੇਜ਼ਾਬ ਤਾਂ ਨਹੀਂ ਬਣਦਾ, ਕੋਈ ਖਾਰਸ਼ ਤਾਂ ਨਹੀਂ ਬੋਡੀ 'ਤੇ ਹੁੰਦੀ, ਉੱਥੋਂ ਨੋਟ ਕਰ ਲੈਣਾ ਬਸ। ਟੈਸਟ ਦੇਖਣ ਦੀ ਲੋੜ ਹੀ ਨਹੀਂ। ਟੈਸਟ ਤਾਂ ਕਈ ਵਾਰ ਝੂਠ ਬੋਲਦਾ ਹੁੰਦਾ, ਤੇ ਟੈਸਟ ਮੁਤਾਬਕ ਦਵਾਈ ਦੇ ਦੇ ਤਾਂ ਬੰਦਾ ਠੀਕ ਹੀ ਨਹੀਂ ਹੋ ਸਕਦਾ।
ਹੂੰ
ਟੈਸਟ ਤਾਂ ਇੱਥੇ ਤੱਕ ਹੈ, ਇੱਕ ਲੈਬ 'ਚ ਕਰਾਇਆ ਉਹਦਾ ਹੋਰ ਰਿਜ਼ਲਟ ਹੈ, ਦੂਈ ਲੈਬ 'ਚ ਕਰਾਇਆ ਹੋਰ ਰਿਜ਼ਲਟ ਨੇ।
ਹੂੰ
ਇਹ ਵੀ ਹੈ ਜੀ।
ਹੂੰ
ਸੋ ਬੰਦੇ ਦੇ ਸਿੰਪਟਮ, ਹੁਣ ਜਿਹੜੀ ਬਾਹਰ ਸਾਡੀ ਦਵਾਈ ਜਾਂਦੀ ਹੈ, ਉੱਥੇ ਤਾਂ ਟੈਸਟ ਹੀ ਬਹੁਤ ਤਿੰਨ ਤਿੰਨ ਮਹੀਨੇ ਦੀ ਵੇਟਿੰਗ 'ਚ ਜਾਣਾ ਪੈਂਦਾ, ਇੰਨੇ ਤਾਂ ਬੰਦੇ ਨੂੰ ਕੁਝ ਹੋ ਜਾਊਗਾ।
ਹੂੰ
ਉਹ ਬੰਦਾ ਆਪਣੇ ਸਿੰਪਟਮ ਦੱਸਦਾ ਸਾਨੂੰ ਫੋਨ ਦੇ ਉੱਤੇ ਵੀ ਮੈਨੂੰ ਆਹ ਚੀਜ਼ਾਂ ਦੀ ਦਿੱਕਤ ਆ ਰਹੀ ਹੈ, ਉਹਦੇ ਮੁਤਾਬਕ ਦਵਾਈ ਭੇਜ ਦਿੰਦੇ, ਉਹ ਠੀਕ ਹੋ ਜਾਂਦਾ।
ਹੂੰ ਅੱਛਾ, ਬਹੁਤੀਆਂ ਬਿਮਾਰੀਆਂ ਵੀ ਕਿਹਾ ਜਾ ਰਿਹਾ ਜਿਵੇਂ ਹੱਡੀਆਂ ਦੀਆਂ ਜਾਂ ਹੋਰ ਨੇ, ਵਿਟਾਮਿਨ ਡੀ ਦੀ ਘਾਟ ਕਹਿੰਦੇ ਸਭ ਤੋਂ ਇੰਪੋਰਟੈਂਟ ਹੈਗੀ।
ਜੀ
ਕਹਿੰਦੇ ਧੁੱਪ 'ਚ ਬੈਠਣ ਨਾਲ ਜੇ ਤੁਸੀਂ ਬੈਠਦੇ ਹੋ, ਜਿਹੜਾ ਕੈਲਸਟ੍ਰੋਲ ਹੁੰਦਾ ਉਹ ਵਿਟਾਮਿਨ ਡੀ 'ਚ ਤਬਦੀਲ ਹੋ ਜਾਂਦਾ।
ਜੀ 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 ਨਹੀਂ, ਧੁੱਪ 'ਚ ਹੁਣ ਕੋਈ ਬਹਿੰਦਾ ਹੀ ਨਹੀਂ ਯਾਰ। ਧੁੱਪ 'ਚ ਜੇ ਕੋਈ ਬਹਿੰਦਾ ਵੀ ਹੈ ਤਾਂ ਉਹਦਾ ਤਰੀਕਾ ਨਹੀਂ ਉਹਨੂੰ ਸਹੀ ਪਤਾ ਕਿ ਧੁੱਪ 'ਚ ਬਹਿਣਾ ਕਿਵੇਂ ਹੈ। ਧੁੱਪ 'ਚ ਬਹਿਣ ਦੇ ਲਈ ਤੁਹਾਡਾ ਵੱਧ ਤੋਂ ਵੱਧ ਹੋਣਾ ਚਾਹੀਦਾ।
ਪੂਰਾ ਨਿਊਡ ਹੋ ਕੇ ਧੁੱਪੇ ਬਹਿਣਾ ਚਾਹੀਦਾ, ਔਰ ਖਾਸ ਤੌਰ ਤੇ ਤੁਹਾਡੀ ਜਿਹੜੀ ਰੀੜ੍ਹ ਦੀ ਹੱਡੀ ਆ ਉਹ ਤੇ ਧੁੱਪ ਲੱਗਣੀ।
ਜੀ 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 ਔਰ ਉਹ ਵੀ ਚੜ੍ਹਦੀ ਧੁੱਪ। ਕਈ ਤਾਂ ਹੁਣ ਲੋਕ ਉੱਠਦੇ ਹੀ ਕਿੰਨੀ ਕਿੰਨੇ ਸੂਰਜ ਚੜ੍ਹਨ ਤੋਂ ਪਹਿਲਾਂ ਪਹਿਲਾਂ ਤੁਹਾਨੂੰ ਉੱਠ ਜਾਣਾ ਚਾਹੀਦਾ ਆ, ਫਿਰ ਧੁੱਪ ਦੇ ਵਿੱਚ ਬਹਿਣ ਦਾ ਫਾਇਦਾ ਸਵੇਰ ਸਵੇਰ ਦੇ ਵਿੱਚ ਧੁੱਪ ਦੇ ਵਿੱਚ।
ਹੂੰ ਹੂੰ ਹੂੰ
ਔਰ ਇਹ ਵੀ ਲੀਵਰ ਨੇ ਪ੍ਰੋਡਿਊਸ ਕਰਨੇ ਹੁੰਦੇ ਆ। ਸਾਡੀ ਪੂਰੀ ਬਾਡੀ ਦੇ ਵਿੱਚ ਛੇ ਗ੍ਰੰਥੀਆਂ ਜਿਹੜੀਆਂ ਪ੍ਰੋਡਿਊਸ ਕਰਦੀਆਂ ਅਲੱਗ-ਅਲੱਗ ਐਂਜ਼ਾਈਮ।
ਹੂੰ
ਬ੍ਰੇਨ ਦੇ ਵਿੱਚ ਪਿਚੂਟਰੀ ਗਲੈਂਡ ਜਿਹੜਾ ਹੈਗਾ ਆ ਹੈਗਾ, ਥਾਇਰਾਇਡ ਗਲੈਂਡ ਹੈਗਾ, ਤੇ ਉਸ ਤੋਂ ਬਾਅਦ ਅੱਧ ਤੋਂ ਵੱਧ ਜਿਹੜੇ ਐਂਜ਼ਾਈਮ ਨੇ ਉਹ ਲੀਵਰ ਨੇ ਪ੍ਰੋਡਿਊਸ ਕਰਨੇ ਹੁੰਦੇ ਆ।
ਹੂੰ
ਤੇ ਜਦ ਲੀਵਰ ਖੁਦ ਦਿੱਕਤ ਚ ਆ ਜਾਂਦਾ, ਜਿੱਦਾਂ ਹੁਣ ਤੁਹਾਡਾ ਕੋਲੇਸਟ੍ਰੋਲ ਲੈਵਲ ਵੱਧ ਗਿਆ, ਉਹਨੂੰ ਆਪਾਂ ਹਾਰਟ ਨਾਲੇ ਜੋੜ ਕੇ ਦੇਖੀ ਜਾਂਦੇ ਹਾਂ ਕਈ ਵਾਰੀ ਕਿ ਆਪਣੇ ਹਾਰਟ 'ਚ ਨੁਕਸ ਹੈ ਜੀ ਤਾਂ ਕੋਲੇਸਟ੍ਰੋਲ ਵੱਧਦਾ, ਜਾਂ ਆਪਣੇ ਖਾਣੇ 'ਚ ਨੁਕਸ ਹੈ ਜੀ ਤਾਂ ਕੋਲੇਸਟ੍ਰੋਲ।
ਹੂੰ
ਜਦੋਂ ਫਿਲਟਰ ਨਹੀਂ ਕਰਨਾ ਲੀਵਰ ਨੇ ਸਾਰੇ ਪ੍ਰੋਸੈਸ ਨੂੰ, ਤਾਂ ਉਹ ਆਪਣੇ ਆਪ ਕੋਲੇਸਟ੍ਰੋਲ ਵੱਧ ਜਾਂਦਾ।
ਹੂੰ ਹੂੰ
ਸਾਡੇ ਕੋਲ ਬੰਦਾ ਕੋਲੇਸਟ੍ਰੋਲ ਦੀ, ਬੀਪੀ ਦੀ, ਡਿਪਰੈਸ਼ਨ ਦੀ ਮੈਡੀਸਨ ਦੇਣ ਆਉਂਦਾ, ਅਸੀਂ ਲੀਵਰ ਦੀ ਦੇ ਦਿੰਦੇ, ਨਾਲ ਉਹ ਠੀਕ ਹੋ ਜਾਂਦਾ। ਮੇਨ ਫੰਕਸ਼ਨ ਪੂਰੀ ਬਾਡੀ ਦੇ ਵਿੱਚ ਲੀਵਰ ਦਾ ਹੈ।
ਹੂੰ ਹੂੰ
ਵੈਸੇ ਤਾਂ ਚਾਰ ਆਰਗਨ ਬੜੇ ਮੇਨ।
ਤੇ ਜੇ ਡਿਪਰੈਸ਼ਨ ਆ ਕਿਸੇ ਨੂੰ, ਤੁਸੀਂ ਫਿਰ ਉਹਨੂੰ ਟਰੀਟ ਕਿਤੋਂ ਹੋਰ ਕਰਦੇ ਹੋ ਫੜ ਕੇ?
ਹਾਂ,
ਯਾਨੀ ਡਿਪਰੈਸ਼ਨ ਦੀ ਦਵਾਈ ਨਹੀਂ, ਉਹ ਦਵਾਈਆਂ ਜਿਹੜੀਆਂ ਕਿਉਂ ਡਿਪਰੈਸ਼ਨ ਹੋਇਆ ਉੱਥੋਂ ਫੜਦੇ ਕਿਉਂ?
ਡਿਪਰੈਸ਼ਨ ਕਿਉਂ ਹੁੰਦਾ ਹੈ ਜੀ?
ਜਿਵੇਂ
ਡਿਪਰੈਸ਼ਨ ਦੇਖੋ, ਜਦੋਂ ਬਾਡੀ ਦੇ ਵਿੱਚ ਤੁਹਾਡਾ ਲੀਵਰ ਹੈ ਜਿਹੜਾ, ਉਹਨੇ ਜਿਹੜੇ ਐਂਜ਼ਾਈਮ ਪ੍ਰੋਡਿਊਸ ਕਰਨੇ ਆ, ਤੁਹਾਡੀ ਕੋਲੇਸਟ੍ਰੋਲ ਲੈਵਲ ਹੈ ਜਿਹੜਾ ਵੱਧ ਜਾਣਾ ਆ, ਐਲ ਡੀ ਐਲ ਵੱਧ ਜਾਣੇ ਆ, ਐਚ ਡੀ ਐਲ ਲੋ ਹੋ ਜਾਣੇ ਆ, ਤਾਂ ਉੱਥੋਂ ਇੱਕ ਬ੍ਰੇਨ ਦੇ ਵਿੱਚੋਂ ਜਿਹੜੀਆਂ ਚੱਲਦੀਆਂ ਸਾਡੇ ਨਸਾਂ ਚੱਲਦੀਆਂ, ਹਾਰਟ ਤੋਂ ਨਾੜਾਂ ਚੱਲਦੀਆਂ। ਕਈਆਂ ਨੂੰ ਤਾਂ ਇਹ ਨਹੀਂ ਪਤਾ ਵੀ ਨਾੜਾਂ ਤੇ ਨਸਾਂ 'ਚ ਕੀ ਫਰਕ ਹੈ। ਨਾੜਾਂ 'ਚ ਸਿਗਨਲ ਤੇ ਕਰੰਟ ਚੱਲਦਾ ਹੈ, ਨਸਾਂ ਦੇ ਵਿੱਚ ਬਲੱਡ ਚੱਲਦਾ ਹੈ। ਸੋ ਉਹਦੇ ਸੈੱਲ ਡੈਮੇਜ ਹੋਣ ਲੱਗ ਜਾਂਦੇ ਨੇ ਤੇ ਬੰਦੇ ਨੂੰ ਡਿਪਰੈਸ਼ਨ, ਇੱਥੇ ਤੱਕ ਡਿਪਰੈਸ਼ਨ 'ਚ ਲੋਕ ਆ ਜਾਂਦੇ ਨੇ ਕਿ ਉਹ ਦੋ ਮਿੰਟ ਇਕੱਲੇ ਨਹੀਂ ਕਿਤੇ ਸਫ਼ਰ ਕਰ ਸਕਦੇ, ਗੱਡੀ 'ਚ ਇਕੱਲੇ ਨਹੀਂ ਜਾ ਸਕਦੇ ਜਾਂ ਪਾਣੀ ਕੋਲ ਇਕੱਲੇ ਨਹੀਂ ਜਾ ਸਕਦੇ, ਡਰ ਲੱਗਣ ਲੱਗ ਜੂਗਾ। ਜਾਂ ਬੱਚਾ ਬਾਹਰ ਗਿਆ ਹੋਇਆ, ਇਹੀ ਡਿਪਰੈਸ਼ਨ ਰਹਿ ਜੂਗਾ ਵੀ ਉਹਨੂੰ ਕੁਝ ਹੋ ਨਾ ਜਾਵੇ। ਇਹ ਇੱਕ ਬ੍ਰੇਨ ਤੋਂ ਚੱਲੇ ਹੋਏ ਸਿਸਟਮ ਨੇ ਜਿਨ੍ਹਾਂ ਦੇ ਵਿੱਚ ਸੈੱਲ ਡੈਮੇਜ ਹੋ ਜਾਂਦੇ ਨੇ। ਐਮ ਐਨ ਡੀ ਇੱਕ ਬਿਮਾਰੀ ਆ, ਉਹਦੇ 'ਚ ਵੀ ਇਹੀ ਹੁੰਦਾ, ਮੋਟਰ ਨਿਊਰਨ ਹੁੰਦੀਆਂ ਨੇ ਨਸਾਂ, ਉਹਨਾਂ ਦੇ ਸੈੱਲ ਨੇ ਉਹ ਡੈਮੇਜ ਹੋ ਜਾਂਦੇ ਨੇ। ਕਈ ਵਾਰ ਤਾਂ ਉਹ ਇੱਕਦਮ ਹੋ ਜਾਂਦੇ ਨੇ, ਬੰਦਾ ਡਿਪਰੈਸ਼ਨ ਦੇ ਵਿੱਚ ਆ ਜਾਂਦਾ ਹੈ ਜੀ।
ਹੂੰ ਤਾਂ ਉਹ ਵੀ ਬਿਮਾਰੀ ਨਾਲ ਤੁਸੀਂ ਉਹ ਬਿਮਾਰੀ ਨੂੰ ਵੀ ਤੁਸੀਂ ਮਤਲਬ ਡਿਪਰੈਸ਼ਨ ਦਾ ਵੀ ਫੁੱਲ ਇਲਾਜ ਤੁਸੀਂ?
ਜੀ ਹਾਂ, ਕਈ ਕਈ ਆਪ ਫੁੱਲ ਫੁੱਲ ਹਾਂਜੀ ਹਾਂਜੀ। ਡਿਪਰੈਸ਼ਨ ਦਾ ਸਾਡੇ ਕੋਲ ਇਦਾਂ ਦੀ ਮੈਡੀਸਨ ਹੈ ਕਿ ਬੰਦਾ ਸੰਗਲ ਲਾ ਕੇ ਰੱਖਿਆ ਹੋਵੇ, ਇੰਨਾ ਪਾਗਲ ਹੋ ਜੇ, ਇੰਨਾ ਉਹਦੇ 'ਚ ਹੋ ਜੇ, ਉਹ ਵੀ ਸਾਡੇ ਮਹੀਨੇ ਦੇ ਵਿੱਚ ਵਿੱਚ ਕਵਰ ਹੋ ਜਾਂਦਾ ਹੈ।
ਔਟਿਜ਼ਮ ਦੀ ਬਹੁਤ ਚਰਚਾ ਹੁੰਦੀ ਹੈ ਅੱਜ ਕੱਲ੍ਹ, ਬੱਚਿਆਂ ਨੂੰ ਔਟਿਜ਼ਮ ਬਹੁਤ ਹੋ ਰਿਹਾ, ਔਟਿਜ਼ਮ ਦਾ ਹੈ ਤੁਹਾਡੇ ਕੋਲ ਇਲਾਜ ਕੋਈ?
ਔਟਿਜ਼ਮ ਦੇ ਅਸੀਂ ਹਾਂ ਕਈ ਬੱਚੇ ਅਸੀਂ ਠੀਕ ਕਰੇ। ਔਟਿਜ਼ਮ ਦੇ ਵਿੱਚ ਕੀ ਹੁੰਦਾ ਹੈ ਕਿ ਤੁਸੀਂ ਬੰਦੇ ਨੂੰ ਜਿੰਨਾ ਮਰਜ਼ੀ ਬੁਲਾਈ ਜਾਓ, ਬੱਚਿਆਂ 'ਚ ਜ਼ਿਆਦਾ ਹੁੰਦਾ ਹੈ, ਹਾਂ, ਉਹ ਬੱਚੇ ਨੂੰ ਉਹਦੇ ਮਨਪਸੰਦ ਦੀ ਜਿੰਨੀ ਚੀਜ਼ ਮਰਜ਼ੀ ਫੜਾਈ ਜਾਓ, ਉਹਨੇ ਉਹਨੇ ਤੁਹਾਡੇ ਵੱਲ ਝਾਕਣਾ ਹੀ ਨਹੀਂ।
ਗਰੋਥ ਨਹੀਂ ਹੁੰਦੀ ਉਹਨਾਂ ਦੀ, ਮੈਂਟਲ ਗਰੋਥ ਨਹੀਂ ਹੁੰਦੀ,
ਤੁਸੀਂ ਇੱਧਰੋਂ ਬੋਲੋਗੇ, ਉਹਨੇ ਇੱਧਰ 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 ਇੱਧਰ।
ਮੈਂਟਲ ਗਰੋਥ ਨਹੀਂ ਹੁੰਦੀ ਉਹਦੀ।
ਮੰਨ ਲਓ ਉਹਦਾ ਜਿਹੜਾ ਆਰਡਰ ਨਹੀਂ ਕਰਦਾ ਬ੍ਰੇਨ ਵੀ ਤੂੰ ਉੱਧਰ ਝਾਕਣਾ, ਉੱਧਰ ਫੜਨਾ, ਉੱਧਰ ਲੈਣਾ। ਔਟਿਜ਼ਮ ਹੁਣੀ ਕਰ ਰਹੇ ਹਾਂ ਜੀ।
ਤਾਂ ਕੀਤਾ ਕਦੇ ਔਟਿਜ਼ਮ ਤੇ ਕੰਮ ਕੀਤਾ ਤੁਸੀਂ?
ਆਸਟ੍ਰੇਲੀਆ ਤੋਂ ਆਈ ਹੋਈ ਹੈ ਲੇਡੀਜ਼, ਉਹਦੀ ਵੀਡੀਓ ਮੇਰੇ ਫੋਨ ਦੇ ਵਿੱਚ ਹੈ। ਉਹਨੂੰ ਆਪਣੇ ਆਪ ਨੂੰ ਵੀ ਉਹਦੀ ਬਾਈਲ ਡਕਟ ਦੇ ਵਿੱਚ ਪ੍ਰੋਬਲਮ ਸੀਗੀ, ਲਿਵਰ ਦੀ ਪ੍ਰੋਬਲਮ ਸੀ, ਉਹਦੇ ਬੱਚੇ ਨੂੰ ਔਟਿਜ਼ਮ ਸੀ। ਉੱਥੇ ਵੀ ਬੜਾ ਇਲਾਜ ਕਰਾ ਲਿਆ ਆਸਟ੍ਰੇਲੀਆ ਤੋਂ, ਹੁਣ ਇੱਥੇ ਰਹਿ ਕੇ ਇਲਾਜ ਕਰਾ ਰਹੀ ਹੈ, ਉਹਦਾ ਬੱਚਾ ਪੰਜਾਹ ਪਰਸੈਂਟ ਦੇ ਕਰੀਬ ਠੀਕ ਹੋ ਗਿਆ ਜੀ।
ਹੂੰ ਹੂੰ ਧੰਨਵਾਦ ਤੁਹਾਡਾ ਬਹੁਤ ਬਹੁਤ ਸਾਡੇ ਨਾਲ ਗੱਲਬਾਤ ਕਰਨ ਲਈ, ਇਹ ਜਾਣਕਾਰੀ ਦੇਣ ਲਈ।
Thank you sir, Thank you sir, thank.
ਤਾਂ ਕਿਵੇਂ ਲੱਗੀ ਤੁਹਾਨੂੰ ਇਹ ਜਾਣਕਾਰੀ? ਖਾਸ ਤੌਰ ਦੇ ਉੱਤੇ ਸਿਹਤ ਨੂੰ ਲੈ ਕੇ ਅੱਜਕੱਲ ਚਰਚਾ ਪੂਰੀ ਦੁਨੀਆ 'ਚ ਬਹੁਤ ਸਾਰੀਆਂ ਪੈਥੀਆਂ ਤੇ ਹੋ ਰਹੀ ਹੈ। ਉਹਨਾਂ ਪੈਥੀਆਂ ਨਾਲ ਜੁੜਨਾ ਚਾਹੀਦਾ ਜਿਹੜੀਆਂ ਤੁਹਾਨੂੰ ਹੀਲ ਕਰਦੀਆਂ ਨੇ। ਹੀਲ ਕਰਨ ਦਾ ਮਤਲਬ ਤੁਹਾਨੂੰ ਠੀਕ ਕਰ ਦਿੰਦੀਆਂ ਨੇ, ਨਾ ਕਿ ਉਹਨਾਂ ਨਾਲ ਜੁੜੋ ਜਿਹੜੀਆਂ ਦੱਬ ਕੇ ਕ੍ਰੋਨਿਕ ਡਿਜ਼ੀਜ਼ ਬਣਾ ਦਿੰਦੀਆਂ ਨੇ। ਤਾਂ ਆਯੁਰਵੇਦ ਦੇ ਉੱਤੇ ਬਹੁਤ ਸਾਰੀ ਗੱਲ ਹੋ ਰਹੀ ਹੈ ਔਰ ਇਹਨਾਂ ਦਾ ਦਾਅਵਾ ਕਿ ਬਹੁਤ ਸਾਰੀਆਂ ਚੀਜ਼ਾਂ ਅਸੀਂ ਠੀਕ ਕੀਤੀਆਂ ਨੇ ਤੇ ਸਾਡੇ ਕੋਲ ਲੋਕ ਆਉਣਗੇ ਤੇ ਅਸੀਂ ਦਾਅਵਾ ਕਰਦੇ ਹਾਂ ਕਿ ਉਹਨਾਂ ਨੂੰ ਅਸੀਂ ਸਹੀ ਟਰੀਟਮੈਂਟ ਦੇਵਾਂਗੇ।